ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਕੁਝ ਵੀਡੀਓ ਪਿਛਲੇ ਦਿਨੀ ਦੇਖੀਆਂ ਹੋਣੀਆਂ ਜੋ ਮੈਂ ਆਪਣੇ ਪੇਜ ਤੇ ਪਾਈਆਂ ਸੀ ਕਿ ਇੱਕ ਘਰ ਦੇ ਗੇਟ ਨੂੰ ਲੈ ਕੇ ਦੋਨਾਂ ਧਿਰਾਂ ਦੀ ਆਪਸੀ ਕਾਫੀ ਖਹਿਬਾਜ਼ੀ ਚੱਲ ਰਹੀ ਸੀ। ਇੱਥੋਂ ਤੱਕ ਕਿ ਮਾਮਲਾ ਥਾਣੇ ਕਚਹਿਰੀਆਂ ਤੱਕ ਪਹੁੰਚ ਚੁੱਕਿਆ ਸੀ, ਕਿਉਂਕਿ ਦੋਨਾਂ ਧਿਰਾਂ ਦੀ ਆਪਸੀ ਲੜਾਈ ਵੀ ਇੱਕ ਦੋ ਵਾਰ ਹੋ ਚੁੱਕੀ ਸੀ। ਇੱਕ ਧਿਰ ਦਾ ਪੱਖ ਤਾਂ ਪਹਿਲਾਂ ਲਗਾਇਆ ਗਿਆ ਸੀ, ਜੋ ਕਿ ਅਮਰ ਸਿੰਘ ਨਾਮ ਦਾ ਵਿਅਕਤੀ ਸੀ, ਪਰ ਅੱਜ ਦੋਨਾਂ ਧਿਰਾਂ ਨੂੰ ਇਕੱਠਿਆਂ ਕਰਕੇ ਦੋਨਾਂ ਧਿਰਾਂ ਦਾ ਜਿਹੜਾ ਪੱਖ ਲਿਆ ਗਿਆ ਹੈ। ਮਾਮਲਾ ਅਦਾਲਤ ਦੇ ਵਿੱਚ ਵੀ ਚੱਲ ਰਿਹਾ ਹੈ ਤੇ ਅੱਜ ਤੁਸੀਂ ਵੀ ਇਹ ਫੈਸਲਾ ਜ਼ਰੂਰ ਲੈਣਾ ਹੈ ਆਪਣੇ ਕਮੈਂਟ ਕਰਕੇ ਕਿ ਆਖਰ ਕੌਣ ਸਹੀ ਹੈ ਤੇ ਕੌਣ ਗਲਤ ਹੈ। ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਲਾਈਕ, ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹ ਕੰਮ ਵੀ ਜ਼ਰੂਰ ਕਰ ਲਿਓ ਤੇ ਤੁਹਾਨੂੰ ਆਓ ਸੁਣਾਉਂਦੇ ਆ ਦੋਨਾਂ ਧਿਰਾਂ ਦਾ ਪੱਖ।
ਹਾਂਜੀ ਵੀਰ ਜੀ, ਤੁਹਾਡਾ ਜਿਹੜਾ ਅਮਰ ਸਿੰਘ ਪੁੱਤਰ ਕਾਂਚੀ ਸਿੰਘ ਨਾਲ ਜਿਹਦਾ ਘਰ ਜਿਹੜਾ ਕੈਮਰੇ ਦੇ ਵਿੱਚ ਨਜ਼ਰ ਆ ਰਿਹਾ ਹੈ, ਇਹਦੇ ਨਾਲ ਇੱਕ ਗੇਟ ਨੂੰ ਲੈ ਕੇ ਮਸਲਾ ਚੱਲ ਰਿਹਾ ਹੈ, ਤੁਹਾਡੀ ਲੜਾਈ ਝਗੜਾ ਵੀ ਹੋਇਆ, ਥਾਣੇ ਕਚਹਿਰੀ ਤੱਕ ਪਹੁੰਚ ਚੁੱਕੇ ਹੋ ਤੁਸੀਂ।
ਹਾਂਜੀ, ਹਾਂਜੀ।
ਅਸਲ ਕਾਰਨ ਕੀ ਹੈਗਾ ਇਹ?
ਹਾਂਜੀ, ਅੰਬਰ ਸਿੰਘ ਤੁਨਕਿਆਂ ਤੋਂ ਆਏ ਆ ਸਾਡੇ ਕੋਲ।
ਤੁਹਾਡਾ ਨਾਮ ਕੀ ਹੈ? ਤੁਹਾਡਾ ਨਾਮ?
ਸੁਖਦੇਵ ਸਿੰਘ ਜੀ।
ਅੱਛਾ, ਇਹ ਜਗ੍ਹਾ ਕਿਹੜੀ ਹੈ? ਮਤਲਬ ਆਪਦਾ ਪਿੰਡ ਦਾ ਤੇ ਐਡਰੈਸ ਦੱਸ ਦਿਓ ਥੋੜੀ।
ਮੇਰਾ ਪਿੰਡ ਜੀ ਬਾਹਮਣੀ ਵਾਲਾ ਤੇ ਢਾਣੀ ਬੱਗਾ ਸਿੰਘ।
ਠੀਕ ਹੈ।
ਤੇ ਮਾਮਲਾ ਇਹ ਜੀ, ਅੰਬਰ ਸਿੰਘ ਅ, ਤੁਨਕਿਆਂ ਦਾ ਰਹਿਣ ਵਾਲਾ ਹੈ ਜੀ। ਇਹ ਸਾਡੇ ਕੋਲ ਇਹਨੇ ਬਾਰਾਂ ਮਰਲੇ ਥਾਂ ਲਈ ਸੀ ਜੀ।
ਅੱਛਾ ਜੀ।
ਘਰ ਵਾਸਤੇ।
ਓਕੇ ਜੀ।
ਇਹਨੂੰ ਅਸੀਂ ਜੀ ਬਾਰਾਂ ਮਰਲੇ ਥਾਂ ਦੇਤੀ ਸੀ ਜੀ, ਇਹਨਾਂ ਥਾਂ ਬਣਾ ਲਈ।
ਹੂੰ।
ਇਹਨਾਂ ਨੇ ਗੇਟ ਜੀ, ਅਸੀਂ ਘਰ ਹੈ ਨਹੀਂ ਸੀ, ਅਸੀਂ ਝੋਨਾ ਲਾਣ ਗਏ ਸੀ ਸੁਲਤਾਨਪੁਰ।
ਹੂੰ। ਹੂੰ।
ਅਸੀਂ ਜਦੋਂ ਝੋਨਾ ਲਾ ਕੇ ਆਏ ਵਾਪਸੀ ਤੇ ਇਹਨਾਂ ਨੇ ਗੇਟ ਸਾਡੇ ਘਰ ਵੱਲ ਰੱਖਿਆ ਸੀ।
ਹੂੰ। ਹੂੰ।
ਜਦੋਂ ਅਸੀਂ ਇਹਨਾਂ ਨੂੰ ਸਾਈਡ ਤੇ ਗਲੀ ਦੇਤੀ ਗਿਆਰਾਂ ਫੁੱਟ।
ਕਿਹੜੀ ਗਲੀ ਦਿੱਤੀ ਸੀ?
ਆ ਜੀ, ਆ ਜਲਦੀ ਵੀ ਸਾਈਡ ਤੇ।
ਜਿਹੜੀ ਆਹ ਵਾਲੀ ਗਲੀ ਹੈ?
ਹਾਂਜੀ, ਇਹ ਸ਼ੁਰੂ ਤੇ ਜਦੋਂ ਲਈ ਸੀ ਨਾ ਜੀ ਸਰ, ਆ ਅਸੀਂ ਨਾ ਸਾਡੇ ਦੋ ਘਰਾਂ ਦਾ ਮਤਲਬ ਹੈਗਾ ਸੀ ਰਸਤਾ, ਗਿ- ਅ, ਸਵਾ ਦੋ ਮਰਲੇ ਸਾਡੇ ਆ ਤੇ ਸਵਾ ਦੋ ਮਰਲੇ ਅੱਗੇ ਹੁੰਦਾ ਜਾਂਦਾ ਜੀ।
ਅੱਛਾ। ਹੂੰ। ਅੱਛਾ।
ਇਹਨਾਂ ਨੇ ਅੱਗੇ ਵੀ ਰ- ਜਗ੍ਹਾ ਲਈ ਹੈ ਪਿੱਛੇ ਬਾਰਾਂ ਮਰਲੇ, ਪਤਾ ਨਹੀਂ ਕਨਾਲ ਲਈ, ਸਾਨੂੰ ਨਹੀਂ ਪਤਾ।
ਹੂੰ। ਹੂੰ ਹੂੰ।
ਇਹਨਾਂ ਨੇ ਜੀ ਅਸੀਂ ਜਦੋਂ ਅ, ਸਾਡਾ ਜੀ ਇਹਨਾਂ ਨੇ ਗੇਟ ਜਦੋਂ ਵੀ ਇੱਧਰ ਰੱਖਿਆ ਨਾ ਸਾਡੇ ਸਾਈਡ, ਅਸੀਂ ਇਹਨਾਂ ਨੂੰ ਕਿਹਾ ਤੁਸੀਂ ਇੱਧਰ ਗੇਟ ਸਾਡੇ ਘਰ ਵਾਲੇ ਕਿਸ ਘਰ ਰੱਖਿਆ?
ਹੂੰ। ਹੂੰ।
ਇਹ ਜੀ ਸਾਨੂੰ ਅੱਗੇ ਕਹਿੰਦੇ ਵੀ ਅਸੀਂ ਹਾਂਜੀ ਹਾਂਜੀ, ਸਾਰੇ ਸਾਡਾ ਹੈ।
ਆਹ ਸਾਹਮਣਾ ਘਰ ਉਹ ਤੁਹਾਡਾ ਹੈ ਵਾਲਾ? ਠੀਕ ਹੈ।
ਜਦੋਂ ਸਾਰੇ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਗੇਟ ਗਲੀ ਜਦੋਂ ਦਿੱਤੀ ਤੁਹਾਨੂੰ ਗਲੀ ਵਾਰ ਰੱਖਣਾ ਚਾਹੀਦਾ ਹੈ।
ਹਾਂ।
ਇਹ ਸਾਨੂੰ ਕਹਿੰਦੇ ਅਸੀਂ ਵੀ ਗਲੀ ਵਾਰ ਕਰ ਲਵਾਂਗੇ।
ਹੂੰ।
ਇਹ ਸਾਨੂੰ ਝੂਠੇ ਲਾਰੇ ਲਾਉਂਦੇ ਰਹੇ।
ਹੂੰ।
ਘੱਟੋ ਘੱਟ ਇਹਨਾਂ ਨੂੰ ਸਾਨੂੰ ਸਾਲ ਛੇ ਮਹੀਨੇ ਇਹਨਾਂ ਝੂਠੇ ਲਾਰੇ ਲਾਉਂਦੇ ਰਹੇ ਤੇ ਆਖਰ ਹੁਣ ਦੋ ਸਾਲ ਹੋ ਚੱਲੇ ਗੇਟ ਲੱਗੇ ਨੂੰ।
ਜਦੋਂ- ਗੇਟ ਜਦੋਂ ਕੱਢਿਆ ਸੀ ਉਦੋਂ ਤੁਸੀਂ ਕਿੱਥੇ ਗਏ ਸੀ?
ਅਸੀਂ ਜੀ ਸੁਲਤਾਨਪੁਰ ਝੋਨਾ ਲਗਾਉਣ ਗਿਆ ਸੀ।
ਤੁਸੀਂ ਕਿੰਨੇ ਦਿਨਾਂ ਬਾਅਦ ਵਾਪਸ ਆਏ?
ਅਸੀਂ ਜੀ ਆਏ ਸੀ, ਮੇਰੇ ਹਿਸਾਬ ਨਾਲ ਸਾਨੂੰ ਵੀਹ ਵੀਹ ਬਾਈ ਦਿਨ ਲੱਗ ਗਏ ਜੀ ਝੋਨਾ ਲਾਉਣ।
ਤੇ ਤੁਸੀਂ ਉਦੋਂ ਆ- ਆਉਂਦਿਆਂ ਰੌਲਾ ਕਿਉਂ ਨਹੀਂ ਪਾਇਆ ਫਿਰ?
ਅਸੀਂ ਜੀ ਉਦੋਂ ਦਰਖਾਸਤ ਦੇਣ ਦੇਣ ਚੱਲੇ ਸੀ, ਇਹਨੇ ਨਾ ਮੁਕਰ ਕੀਤੀ, ਕਹਿੰਦੇ ਤੁਸੀਂ ਦਰਖਾਸਤ ਨਾ ਲਾਓ ਤੇ ਅਸੀਂ ਆਪ ਦਾ ਗੇਟ ਪੱਟ ਕੇ ਕਰ ਲਾਂਗੇ ਪਾਸੇ।
ਦਰਖਾਸਤ ਕਿੱਥੇ ਹੈਗੀ ਉਹ?
ਦਰਖਾਸਤ ਆਪਣੇ ਜੀ ਐਸੀ ਨਹੀਂ ਲਾਈ ਹੋ ਜੀ, ਇਹਨਾਂ ਸਾਨੂੰ ਜਦੋਂ ਰੋਕ ਹੀ ਦਿੱਤਾ ਵੀ ਅਸੀਂ ਆਪਦਾ ਗੇਟ ਪੱਟ ਕੇ ਕਰ ਲਾਂਗੇ, ਫਿਰ ਸਾਨੂੰ ਲੋੜ ਹੀ ਨਹੀਂ ਸੀ ਜਾਣ ਦੀ।
ਜਿਹੜਾ ਗੇਟ ਪੱਟ ਕੇ ਇਹਨਾਂ ਨੇ ਸਾਈਡ ਤੇ ਕਰਨਾ ਸੀ, ਉਹ ਗੱਲ ਪੰਚਾਇਤ ਵਿੱਚ ਹੋਈ ਸੀ ਜਾਂ ਜ਼ਬਾਨੀ ਹੋਈ ਸੀ?
ਹਾਂਜੀ, ਉਹ ਨਾ ਸਰ, ਉਹ ਸਰ ਜਦੋਂ ਨਾ ਅਸੀਂ ਇਹਨਾਂ ਇਹ ਨਹੀਂ ਮੰਨੇ ਤਾਂ ਸਾਨੂੰ ਆਖਰ ਤੇ ਥਾਣੇ ਦਰਖਾਸਤ ਲਾਉਣੀ ਪਈ।
ਹੂੰ।
ਅਸੀਂ ਜਦੋਂ ਵੈਰੋਗਾ ਥਾਣੇ ਗਏ ਤੇ ਉੱਥੇ ਸਾਡਾ ਨਾ ਪੰਚਾਇਤੀ ਫੈਸਲਾ ਹੋ ਗਿਆ ਸੀ, ਥਾਣੇ 'ਚ ਹੋ ਗਿਆ ਸੀ।
ਹੂੰ।
ਹਾਂਜੀ, ਤੇ ਜਦੋਂ ਫੈਸਲਾ ਹੋ ਗਿਆ ਸੀ, ਉਹਨਾਂ ਕਿਹਾ ਵੀ ਜਿਹੜਾ ਵੀ ਗੇਟ ਦਾ ਖਰਚਾ ਆਏਗਾ ਸੁਖਦੇਵ ਵੀ ਤੈਨੂੰ ਭਰਨਾ ਪਵੇਗਾ।
ਹੂੰ।
ਮੈਂ ਕੋਈ ਗੱਲ ਨਹੀਂ, ਮੇਰਾ ਗੇਟ ਬਜਰੀ ਸੀਮੈਂਟ ਰੇਤਾ ਜੋ ਵੀ ਮੈਂ ਦੇਵਾਂਗਾ। ਤੇ ਉਸ ਤੋਂ ਬਾਅਦ ਇੱਟਾਂ ਦੀ ਗੱਲ ਨਹੀਂ ਹੋਈ, ਇੱਟਾਂ ਅਮਰ ਸਿੰਘ ਦੀਆਂ।
ਹੂੰ।
ਅਸੀਂ ਸਰ ਦੋ ਅਹ, ਮਤਲਬ ਵੀ ਅਸੀਂ ਘਰ ਆ ਗਏ।
ਹੂੰ।
ਅਸੀਂ ਮਿਸਤਰੀ ਦੂਜੇ ਦਿਨ ਭੇਜ ਦਿੱਤਾ।
ਹੂੰ।
ਮਿਸਤਰੀ ਨੂੰ ਜਦੋਂ ਭੇਜਿਆ ਤੇ ਇਹਨਾਂ ਨੇ ਨਾ ਮੁਕਰ ਕਰਤੀ ਮਿਸਤਰੀ ਨੂੰ ਵੀ ਅਸੀਂ ਆਪ ਦਾ ਵੀ ਗੇਟ ਤੁਸੀਂ ਪੈਸੇ ਦਿਓ, ਅਸੀਂ ਆਪਣੇ ਆਪ ਕਰ ਲਾਂਗੇ।
ਹੂੰ।
ਅਸੀਂ ਜੀ ਫਿਰ ਅਸੀਂ ਫਿਰ ਥਾਣੇ ਗਏ ਵੀ ਸਾਡੀ ਸੁਣਾਈ ਨਹੀਂ ਹੋਈ।
ਹੂੰ।
ਸਾਨੂੰ ਥਾਣੇ ਵਾਲੇ ਕਹਿੰਦੇ ਤੁਸੀਂ ਵੀ ਕੋਈ ਗੱਲ ਨਹੀਂ, ਵੀ ਇਹ ਇਹ ਤੁਹਾਡੇ ਨਾਲ ਜ਼ਬਰਦਸਤੀ ਕਰੀ ਜਾਂਦੇ ਆ ਤੇ ਤੁਸੀਂ ਆਪਦੇ ਬਣਾ ਲਓ ਥਾਂ ਬਣਾਣੀ ਜਿਹੜੀ।
ਹੂੰ। ਹੂੰ।
ਅਸੀਂ ਫਿਰ ਉਸ ਤੋਂ ਬਾਅਦ ਆਪਦੀ ਇੱਟਾਂ ਜੋੜਨ ਲੱਗ ਪਏ ਤੇ ਅਸੀਂ ਇੱਟਾਂ ਜੋੜੀਆਂ ਤੇ ਇਹਨਾਂ ਨੇ ਸਾਡੇ ਘਰੇ ਆ ਕੇ ਕੁੱਟਮਾਰ ਕੀਤੀ।
ਹੂੰ।
ਤੇ ਅ ਮੇਰੇ ਕੋਲ ਵੀਡੀਓ ਵੀ ਸਪੈਸ਼ਲ ਹੈਗੀ ਆ ਜੀ, ਘਰੇ ਆ ਕੁੱਟਮਾਰ ਕੀਤੀ, ਜਿਸ ਵਿੱਚ ਮੇਰੇ ਘਰ ਵਾਲੇ ਦੇ ਸੱਜਾ ਮੋਢਾ ਮੋਢਾ ਭੰਨ ਦਿੱਤਾ ਅਮਰ ਸਿੰਘ, ਵੀਨਾ ਰਾਣੀ ਤੇ ਇਹ ਇਹਨਾਂ ਨੇ ਜੀ ਮੇਰੇ ਘਰ ਦੇ ਮੋਢਾ ਭੰਨਤਾ।
ਹੂੰ। ਹੂੰ। ਹੂੰ।
ਤੇ ਉਸ ਤੋਂ ਬਾਅਦ ਜੀ ਅਸੀਂ ਥਾਣੇ ਦਰਖਾਸਤ ਦਿੱਤੀ ਵੀ ਅਸੀਂ ਦਾਖਲ ਹੋ ਗਏ ਸੀ।
ਹੂੰ।
ਦਾਖਲ ਹੋਣ ਤੋਂ ਬਾਅਦ ਇਹਨਾਂ ਨੇ ਜੀ ਮੇਰੇ ਘਰ ਦੇ ਨੂੰ ਜੀ ਇਹਨਾਂ ਨੇ ਮੋਢਾ ਤੋੜ ਕੇ ਤੇ ਇਹਨਾਂ ਨੇ ਪਰਚਾ ਕੱਟ ਦਿੱਤਾ ਸੀ ਜੀ।
ਹੂੰ।
ਪਰਚਾ ਕੱਟਣ ਤੋਂ ਬਾਅਦ ਚ ਫਿਰ ਇਹਨਾਂ ਨੇ ਸਤਾਈ ਅਪ੍ਰੈਲ ਨੂੰ ਇਹਨਾਂ ਨੇ ਬਣਾਇਆ ਬਹਾਨਾ ਬਣਾਇਆ ਜੀ।
ਹੂੰ।
ਸਾਡੇ ਘਰੇ ਆ ਕੇ ਇਹਨਾਂ ਨੇ ਮੇਰੇ ਰਾਤ ਨੂੰ ਕਿਡਨੈਪ ਕਰਕੇ ਆਪਦੇ ਘਰ ਲੈ ਗਏ ਜੀ।
ਹੂੰ।
ਹਾਂਜੀ, ਇਹਨਾਂ ਸਰ ਉਹ ਰਪਟ ਪਾਈ ਹੈ ਥਾਣੇ ਵਾਲੇ ਨੇ ਤੇ ਉਹ ਇਹਨਾਂ ਨੇ ਕੋਈ ਪਰਚਾ ਦਰਜ ਨਹੀਂ ਕੀਤਾ।
ਹੂੰ।
ਤੇ ਉਸ ਤੋਂ ਬਾਅਦ ਸਾਨੂੰ ਇਹ ਕਹਿੰਦੇ ਵੀ ਤੁਹਾਡੇ ਤੇ ਝੂਠਾ ਇਹ ਸਾਡੇ ਤੇ ਪਰਚਾ ਕਰਾਤੇ ਨਾ ਜੀ ਅਮਰ ਸਿੰਘ ਨੇ ਜੀ।
ਹੂੰ। ਹੂੰ। ਆਹ ਗਲੀ ਪਿੱਛੋਂ ਇਹ ਆ ਰਹੀ ਹੈ, ਆਹ ਵਾਲੀ ਸਾਹਮਣੇ ਜਿਹੜੀ ਆ ਰਹੀ?
ਹਾਂਜੀ ਹਾਂਜੀ।
ਅੱਛਾ, ਇਹ ਜਾ ਕੇ ਇੱਥੇ ਲੱਗ ਗਈ।
ਹਾਂਜੀ ਹਾਂਜੀ।
ਤੇ ਤੁਸੀਂ ਗੇਟ ਇਹਨਾਂ ਨੂੰ ਕੱਢ ਕੇ, ਤੁਸੀਂ ਕਿੱਥੇ ਕਹਿੰਦੇ ਹੋ ਗੇਟ ਕੱਢ ਕੇ ਹੁਣ ਲਗਾ ਲਵੇ?
ਇਹ ਸਰ ਇਹਨਾਂ ਦਾ ਗੇਟ ਨਾ ਇੱਥੋਂ ਨਿਕਲਦਾ ਪਿੱਛੇ ਜੀ।
ਅੱਛਾ।
ਇਧਰਲੀ ਸਾਈਡ ਜੀ।
ਤੇ ਆਹ ਜਗ੍ਹਾ ਕਿਹਦੀ ਹੈ ਜਿਹੜੀ ਆ ਸਾਹਮਣੇ ਖਾਲੀ ਪਈ ਹੈ ਵਾਲੀ?
ਹਾਂਜੀ, ਇਹ- ਇਹ ਖਲਾ ਖਾਲੀ ਹੈ ਜਗ੍ਹਾ।
ਹਾਂ, ਕਿਹਦੀ ਹੈ?
ਇਹ ਜੀ ਸਰ ਜਦੋਂ ਸਾਡੇ ਅਸੀਂ ਇਹਨਾਂ ਕੋਲ ਰਸਤਾ ਲਿਆ ਲਿਆ ਸੀ ਨਾ ਜਦੋਂ ਚਾਰ ਕਨਾਲਾਂ ਜ਼ਮੀਨ, ਉਦੋਂ ਸਾਡੀ ਗੱਲ ਹੋ ਗਈ ਸੀ ਵੀ ਦੋ ਘਰਾਂ ਦਾ ਰਸਤਾ ਵੀ ਇੱਥੋਂ ਨਾ ਤੁਸੀਂ ਰੋਕ ਸਕਦੇ ਨਾ ਅਸੀਂ ਰੋਕ ਸਕਦੇ ਜੀ।
ਹੂੰ ਹੂੰ। ਹੂੰ।
ਇਹ ਸਾਡਾ ਦੋ ਘਰਾਂ ਦਾ ਰਸਤਾ ਸਾਂਝਾ ਹੈ ਜੀ।
ਨਹੀਂ, ਇਹ ਜਗ੍ਹਾ ਹੈਗੀ ਕਿਹਦੀ ਸੀ ਪਹਿਲਾਂ?
ਇਹ ਆਪਣੀ ਲਖਵਿੰਦਰ ਦੀ ਜੀ, ਅਸੀਂ ਲਖਵਿੰਦਰ ਕੋਲ ਇਸ ਜਗ੍ਹਾ ਲਈ ਹੈ।
ਉਹ ਲਖਵਿੰਦਰ ਸਿੰਘ ਇਹਨਾਂ ਨੂੰ ਗੇਟ ਕੱਢਣ ਦੇਵੇਗਾ ਇਸ ਪਾਸੇ?
ਹਾਂਜੀ ਹਾਂਜੀ, ਉਹਨੇ ਕਿਹਾ ਜੀ, ਉਹ ਕਹਿੰਦਾ ਗੇਟ ਇਹਨਾਂ ਨੇ ਸਾਡੇ ਬਿਨਾਂ ਪੁੱਛੇ ਤੋਂ, ਜਦੋਂ ਲਖਵਿੰਦਰ ਨਾਲ ਗੱਲ ਹੀ ਨਹੀਂ ਹੋਈ ਸਾਡੀ ਨਾ ਇਹਨਾਂ ਦੀ ਹੋਈ, ਇਹ ਐਵੇਂ ਬਿਨਾਂ ਪੁੱਛੇ ਤੋਂ ਉਹਦਾ ਨਾਮ ਰੱਖੀ ਜਾਂਦੇ। ਉਹਨੇ ਕਿਹਾ ਹੀ ਨਹੀਂ।
ਨਹੀਂ, ਜੇਕਰ ਉਹ ਕਹਿ ਦੇਣ ਵੀ ਸਾਨੂੰ ਲਖਵਿੰਦਰ ਸਿੰਘ ਗੇਟ ਲਿਖ ਕੇ ਦੇ ਦੇ ਲਿਖਤੀ ਤੌਰ ਤੇ, ਲਖਵਿੰਦਰ ਦੇਣ ਨੂੰ ਤਿਆਰ ਹੈ?
ਹਾਂ। ਹਾਂਜੀ ਹਾਂਜੀ, ਲਿਖਣ ਨੂੰ ਤਿਆਰ ਹੈ।
ਪਰ ਉਹ ਕਹਿੰਦਾ ਜੇਕਰ ਲਖਵਿੰਦਰ ਗੇਟ ਆਪਾਂ ਨੂੰ ਦੇ ਦੇਵੇ ਤਾਂ ਅਸੀਂ ਇਸ ਜਗ੍ਹਾ ਤੇ ਪੈਸੇ ਵੀ ਭਰ ਦਿੰਨੇ ਆ।
ਹਾਂਜੀ ਹਾਂਜੀ, ਇਸ ਜਗ੍ਹਾ ਦੇ ਵੀ ਗੇਟ ਦੇ।
ਨਹੀਂ, ਉਹ ਕਹਿੰਦੇ ਨੇ ਜੇਕਰ ਇਹ ਮਤਲਬ ਗੇਟ ਇੱਧਰ ਕੱਢਣ ਦਿੰਦਾ ਤਾਂ ਅਸੀਂ ਇਸ ਜਗ੍ਹਾ ਤੇ ਵੀ ਪੈਸੇ ਦੇ ਦਿਆਂਗੇ, ਦੋ ਮਰਲਿਆਂ ਦੀ ਅਸੀਂ ਵਰਤ ਲਾਂਗੇ। ਜੇਕਰ ਵੈਸੇ ਵੀ ਕੱਢ ਕੇ ਗੇਟ ਦੇਣ ਨੂੰ ਪੱਕੇ ਤੌਰ ਤੇ ਤਿਆਰ ਹੈ?
ਨਹੀਂ ਜੀ, ਉਹ ਤੁਸੀਂ ਆਪ ਸਰ ਜੀ ਸਮਝਦਾਰ ਹੋ, ਜਦੋਂ ਰਸਤਾ ਸਾਂਝਾ ਜਾਂਦਾ ਪਿਆ ਉਹਦੇ 'ਚ ਨਾ ਅਸੀਂ ਰ- ਰਸਤੇ ਦੇ ਪੈਸੇ ਲੈ ਸਕਦੇ ਨਾ ਹੀ ਲੈ ਸਕਦੇ।
ਹੂੰ।
ਇਹ ਜਦੋਂ ਸਾਂਝੇ ਚੱਲਦਾ ਪਿਆ ਸਰ, ਇਹ ਭਾਵੇਂ ਉਹ ਲਖਵਿੰਦਰ ਅੱਗੇ ਹੋਰ ਆਪਦੀ ਚਾਰ ਕਨਾਲ ਜ਼ਮੀਨ ਵੇਚ ਦੇਵੇ, ਇਹ ਰਸਤਾ ਸਾਂਝਾ ਸਰ ਜੀ।
ਹੂੰ। ਹਾਂ, ਠੀਕ ਹੈ।
ਇਸ ਰਸਤੇ ਤੋਂ ਕੋਈ ਨਹੀਂ ਰੋਕ ਸਕਦਾ ਸਰ ਜੀ।
ਨਹੀਂ, ਜੇਕਰ ਅੱਜ ਉਹ ਗੇਟ ਕੱਢਦਾ
ਹੁਣ ਇਹ ਸਾਡੇ ਨਾਲ ਜ਼ਬਰਦਸਤੀ ਕਰਦੇ ਪਏ ਸਰ।
ਜੇ ਜੇਕਰ ਅੱਜ ਲ- ਇਹ ਗੇਟ ਕੱਢਦਾ ਤਾਂ ਲਖਵਿੰਦਰ ਸਿੰਘ ਰੋਕਦਾ ਨਹੀਂ ਇਹਨਾਂ ਨੂੰ?
ਨਹੀਂ ਨਹੀਂ ਜੀ, ਲਖਵਿੰਦਰ ਨਹੀਂ।
ਉਹ ਹਲਫੀਆ ਬਿਆਨ ਲਿਖ ਕੇ ਦੇਣ ਨੂੰ ਤਿਆਰ ਹੈ ਵੀ ਤੂੰ ਗੇਟ ਕੱਢ ਲੈ ਪੱਕੇ ਤੌਰ ਤੇ, ਕੋਈ ਇਤਰਾਜ਼ ਨਹੀਂ?
ਹਾਂਜੀ ਹਾਂਜੀ, ਉਹ ਹਾਂਜੀ ਹਾਂਜੀ, ਉਹ ਲਿਖਣ ਨੂੰ ਤਿਆਰ ਹੈ ਜੀ।
ਲਾਓ ਉਹਨੂੰ ਫੋਨ ਜਾਂ ਉਹਨੂੰ ਕੋਲੇ ਬੁਲਾਓ ਫਿਰ।
ਹਾਂਜੀ, ਉਹਨੂੰ ਫੋਨ ਜੀ।
ਹੈਗਾ ਨੰਬਰ ਉਹਦਾ?
ਹਾਂਜੀ, ਨੰਬਰ।
ਮੇਰੀ ਗੱਲ ਕਰਾਓ ਉਹਦੇ ਨਾਲ।
ਇਹ ਟਰਾਲੀ ਤੁਹਾਡੀ ਖੜੀ ਹੈ?
ਹਾਂਜੀ ਹਾਂਜੀ, ਟਰਾਲੀ ਆਪਣੀ।
ਤੇ ਤੁਹਾਨੂੰ ਪਤਾ ਹੈ ਵੀ ਇਸ ਜਗ੍ਹਾ ਦੇ ਖਿਲਾਫ ਸਟੇ ਵੀ ਹੋ ਚੁੱਕਿਆ ਹੈ, ਨੋਟਿਸ ਆ ਗਿਆ ਹੋਇਆ ਤੁਹਾਨੂੰ?
ਇਹ ਜੀ ਸਟੇ, ਮੇਰੀ ਗੱਲ ਸੁਣੋ ਜੀ, ਸਾਨੂੰ ਨੋਸਟ ਭਾਵੇਂ ਲੱਖ ਆ ਜੇ।
ਨਹੀਂ, ਫੋਨ ਲਾਓ ਤੁਸੀਂ।
ਫੋਨ ਜੀ ਉਹਦਾ ਨੰਬਰ ਨਹੀਂ ਹੈ ਮੇਰੇ ਕੋਲ, ਉਹਦਾ ਨੰਬਰ ਲੈਣਾ ਪੈਣਾ ਜੀ।
ਚਲੋ ਨੰਬਰ ਲੈ ਲੈਣਾ, ਕੋਈ ਗੱਲ ਨਹੀਂ।
ਹਾਂਜੀ।
ਪਰ ਟਰਾਲੀ ਤੁਸੀਂ ਜਿਵੇਂ ਉਹਦੇ ਗੇਟ ਦੇ ਵਿੱਚ ਲਾਈ ਹੋਈ ਹੈ, ਇਸ ਚੀਜ਼ ਤੇ ਵੀ ਉਹਨਾਂ ਨੂੰ ਇਤਰਾਜ਼ ਹੈਗਾ।
ਸਰ, ਮੇਰੀ ਬੇਨਤੀ ਹੈ, ਜਦੋਂ ਅਸੀਂ ਰਸਤਾ ਇੱਧਰ ਦਿੱਤਾ ਹੀ ਨਹੀਂ, ਜਦੋਂ ਸਾਡੇ ਉਹ ਅਸੀਂ ਦਿੱਤੇ ਸੀ ਪਹਿਲਾਂ ਸਾਢੇ ਅੱਠ ਮਰਲੇ, ਉਹ ਅਸੀਂ ਆਪਣੇ ਅਹ, ਅਹ, ਸਰਪੰਚਾਂ ਘਰੇ ਲਿਖ ਪੜ੍ਹ ਹੋ ਗਈ ਸੀ। ਸਾਰੇ ਮੇਰੇ ਕੋਲ ਕਾਗਜ਼ ਹੈਗੇ ਆ, ਸਾਰੇ ਮੇਰੇ ਕੋਲ ਕਾਗਜ਼ ਹੈਗੇ ਆ।
ਹੂੰ।
ਜਿਹੜੇ ਥਾਣੇ ਫੈਸਲਾ ਹੋ ਗਏ ਸੀ, ਉਹ ਵੀ ਕਾਗਜ਼ ਹੈਗੇ ਆ। ਜਿਹੜਾ ਉਹ ਅਸੀਂ ਅੱਗੇ ਜਗ੍ਹਾ ਦਿੱਤੀ ਸੀ, ਉਹ ਵੀ ਮੇਰੇ ਕੋਲ ਕਾਗਜ਼ ਹੈਗੇ ਆ। ਸਾਰੇ ਆ ਸਰਪੰਚਾਂ ਦੇ ਸਾਈਨ ਹੋਏ ਨੇ, ਉਹ ਮੈਂ ਵਾਪਸ ਲੈ ਲਈ ਸੀ।
ਪਰ ਜਦੋਂ ਤੁਸੀਂ ਕਹਿੰਦੇ
ਉਹ ਇੱਧਰ ਰਸਤਾ ਜਾਂਦੇ ਨਹੀਂ ਸਰ, ਤੁਸੀਂ ਆਪ ਹੀ ਦੇਖਦੇ ਹੋ।
ਨਹੀਂ ਨਹੀਂ, ਮੇਰੀ ਗੱਲ ਜਦੋਂ ਤੁਸੀਂ ਕਹਿੰਦੇ ਹੋ ਕਿ ਅਸੀਂ ਬਾਹਰ ਗਏ ਸੀ ਝੋਨਾ ਲਾਉਣ ਵਾਸਤੇ, ਗੇਟ ਇਹਨਾਂ ਨੇ ਬਾਅਦ ਵਿੱਚ ਕੱਢ ਲਿਆ, ਤੁਸੀਂ ਇੱਥੇ ਨਹੀਂ ਹੈਗੇ ਸੀ, ਐਂ ਗੱਲ ਹੋਈ ਹੈ।
ਮੈਂ ਤਾਂ ਆਪਦਾ ਕਮਰਾ ਬਣਾਉਣਾ। ਹਾਂਜੀ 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 ਹਾਂਜੀ
ਪਰ ਉਹ ਕਹਿੰਦੇ ਨੇ ਜਿਸ ਦਿਨ ਗੇਟ ਇਹ ਬਣਾਇਆ ਹੈ, ਤੁਸੀਂ ਇੱਥੇ ਨਾਲ ਦਿਹਾੜੀ ਤੇ ਵੀ ਲੱਗੇ ਰਹੇ ਇਹਨਾਂ ਦੇ ਨਾਲ।
ਹਾਂਜੀ, ਨਾ ਮੈਂ ਕੋਠੀ ਬਣਾਈ ਹੈ, ਮੈਂ ਇਹਨਾਂ ਦੇ ਉਵੇਂ ਕੋਠੀ ਦੇ ਨਾਲ ਦਿਹਾੜੀ ਲੱਗਿਆ ਰਿਹਾ ਸੀ, ਇਹਨਾਂ ਗੇਟ ਵੱਲ ਨਹੀਂ ਲੱਗਿਆ ਸੀ।
ਜਦੋਂ ਗੇਟ ਤੇ ਪਿੱਲਰ ਕੱਢੇ ਉਦੋਂ ਨਹੀਂ ਲੱਗੇ ਤੁਸੀਂ?
ਨਹੀਂ ਜੀ, ਉਦੋਂ ਨਹੀਂ, ਸਾਨੂੰ ਪਤਾ ਹੀ ਨਹੀਂ ਜੀ।
ਪਰ ਗੇਟ ਕੱਢੇ ਨੂੰ ਚਾਰ ਸਾਲ ਹੋ ਚੁੱਕੇ ਆ ਉਹ ਕਹਿੰਦੇ।
ਨਹੀਂ, ਚਾਰ ਸਾਲ ਨਹੀਂ, ਕਹਿਣ ਨੂੰ ਜੋ ਕੋਈ ਮਰਜ਼ੀ ਕਹੇ ਜਾਣ। ਆਹ ਮੇਰੇ ਹਿਸਾਬ ਨਾਲ ਛੇ ਮਹੀਨੇ ਤਾਂ ਸਾਲ ਸਾਲ ਲਾਰੇ ਲਾਈ ਰੱਖੇ ਨੇ, ਇਹ ਬਾਅਦ ਤੋਂ ਦੋ ਸਾਲ ਹੋ ਚੱਲਿਆ ਗੇਟ ਰੱਖੇ ਨੂੰ।
ਨਹੀਂ, ਬਾਈ ਚ ਉਹਨਾਂ ਕੋਠੀ ਤਿਆਰ ਕੀਤੀ, ਕਹਿੰਦੇ ਤੇਈ ਚ ਅਸੀਂ ਗੇਟ ਰੱਖ ਲਿਆ ਸੀ।
ਉਹ ਸਰ, ਤੁਸੀਂ ਆਪ ਗੱਲ ਸੁਣੋ, ਸਾਲ ਡੇਢ ਤੇ ਇਹਨਾਂ ਦਾ ਕੋਠੀ ਤੇ ਲੱਗਿਆ ਰਿਹਾ। ਜਦੋਂ ਅਸੀਂ ਸਾਰਾ ਪਾਣੀ ਸਾਰਾ ਸਾਡੇ ਕੋਲ ਬੱਠਲ ਬਾਲਟੀਆਂ ਜੋ ਵੀ ਸਾਰਾ ਸਾਡੇ ਕੋਲ ਸਮਾਨ ਲੈਂਦੇ ਨੇ, ਸਾਲ ਡੇਢ ਦੋ ਸਾਲ ਮੇਰੇ ਸਾਹਮਣੇ ਇਹਨਾਂ ਕੋਠੀ ਤਿਆਰ ਕਰਨ ਤੇ ਲਾਇਆ, ਗੇਟ ਤੇ ਨਾ ਬਾਅਦ ਚ ਲਾਇਆ ਜੀ।
ਨਹੀਂ ਤੇ ਦੂਸਰਾ ਆਪਣਾ ਤੁਸੀਂ ਜਗ੍ਹਾ ਦੇ ਪੈਸੇ ਲੈ ਲਏ ਹੋਏ ਸੀ ਸਾਰੇ ਕਿ ਰਹਿ ਗਏ ਸੀ ਕੋਈ?
ਜਦੋਂ ਨਹੀਂ ਜੀ, ਅਸੀਂ ਪੈਸੇ ਲੈ ਲਏ ਸਾਰੇ। ਜਦੋਂ ਇਹਨਾਂ ਕੋਲ ਲਿਖ ਪੜ੍ਹ ਨਹੀਂ ਹੈਗੀ ਜੀ ਇੱਧਰ, ਅਸੀਂ ਲਿਖ ਪੜ੍ਹ ਮਤਲਬ ਵੀ ਅਸੀਂ ਗੇਟ ਦੀ ਲਿਖ ਪੜ੍ਹ ਸਾਡੇ ਕਰਾਉਂਦੇ ਵੀ ਅਸੀਂ ਲਿਖ ਵੀ ਮੈਨੂੰ ਕਹਿੰਦੇ।
ਨਹੀਂ, ਗੇਟ ਤਾਂ ਤੁਹਾਨੂੰ ਦੇਣਾ ਹੀ ਪੈਣਾ ਹੈ ਨਾ, ਜਗ੍ਹਾ ਦਿੱਤੀ ਤੇ ਗੇਟ ਤਾਂ ਕਿਸੇ ਪਾਸੇ ਕੱਢਣਾ ਹੀ ਪੈਣਾ।
ਸਰ, ਤੁਸੀਂ ਮੇਰੀ ਬੇਨਤੀ ਸੁਣੋ ਵੀ ਜਦੋਂ ਗਿਆਰਾਂ ਫੁੱਟ ਰਸਤਾ ਚੱਲਦਾ ਪਿਆ ਇੱਧਰ, ਮੈਂ ਇਹਨਾਂ ਨੂੰ ਜਦੋਂ ਮੈਂ ਮੇਰੀ ਘਰ ਦੀ ਰਹਿ ਸੀ ਕਿ ਮੈਂ ਇੱਥੇ ਟਰੈਕਟਰ ਦੇ ਆਪਦੀ ਸ਼ੈੱਡ ਬਣਾਉਣੀ ਹੈ ਤੇ ਇੱਥੇ ਮੈਂ ਆਪ ਦੱਸੋ ਇਹਨਾਂ ਨੂੰ ਮੈਂ ਪਹਿਲਾਂ ਹੀ ਕਿਹਾ ਸੀ ਵੀ ਤੁਹਾਨੂੰ ਮੈਂ ਗਲੀ ਦਿੱਤੀ, ਤੁਸੀਂ ਆਪਦਾ ਗਲੀ ਵੱਲ ਰੱਖ ਸਕਦੇ ਹੋ।
ਹੂੰ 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 ਹੂੰ।
ਅਸੀਂ ਨਹੀਂ, ਸਾਡੇ ਨਾਲ ਗੱਲ ਨਹੀਂ ਹੋਈ ਗੇਟ ਰੱਖਣ ਦੀ ਇੱਧਰ, ਅਸੀਂ ਤਾਂ ਆਏ ਨਹੀਂ ਸਰ, ਘਰ ਨਹੀਂ ਆਏ।
ਪਰ ਅੱਜ ਇਸ ਗੇਟ ਨੂੰ ਲੈ ਕੇ ਇੱਕ ਵੱਡਾ ਨੁਕਸਾਨ ਕਿਸੇ ਬੰਦੇ ਦਾ ਹੋ ਜਾਂਦਾ ਫਿਰ।
ਨੁਕਸਾਨ ਸਰ ਹੋਇਆ ਪਿਆ ਸਾਡਾ ਤਾਂ, ਮੇਰੇ ਘਰ ਦੇ ਬਾਂਹ ਤੋੜਦੀ ਮਰ ਜਾਂਦੀ ਤੇ ਜ਼ਿੰਮੇਵਾਰ ਕੌਣ ਸੀ ਸਰ? ਇਹੀ ਸੀ।
ਹੂੰ।
ਅਸੀਂ ਤਾਂ ਇਹਨਾਂ ਨੂੰ ਕਿਹਾ ਹੀ ਨਹੀਂ, ਸਾਡੇ ਤਾਂ ਇਹ ਮੇਰੇ ਖਿਲਾਫ ਚੱਲਦੇ ਪਏ ਨੇ, ਸਾਨੂੰ ਤਾਂ ਬਹੁਤ ਸਾਡੇ ਸਰ ਇਹਨਾਂ ਸਾਡੇ ਨਾਲ ਠੱਗੀ ਬਹੁਤ ਕੀਤੀ ਹੈ।
ਨਹੀਂ, ਜੇਕਰ ਉਹ ਕਹਿੰਦਾ ਹੈ ਵੀ ਜਿਹੜਾ ਆ ਸਾਹਮਣੇ ਤੇ ਜਗ੍ਹਾ ਆ ਰਹੀ ਹੈ ਇੱਧਰ ਇੱਧਰ ਸਾਹਮਣੇ ਤੁਸੀਂ ਮੰਨ ਲਓ ਕੰਧ ਤੁਸੀਂ ਕੱਢ ਲਵੋ ਜਾਂ ਉਹ ਆਪਣੀ ਕੰਧ ਕੱਢ ਲੈਂਦਾ, ਆ ਜਗ੍ਹਾ ਦੇਣ ਨੂੰ ਤਿਆਰ ਹੋ ਫਿਰ ਉਹਨੂੰ ਕਿ ਨਹੀਂ?
ਨਹੀਂ ਜੀ, ਅਸੀਂ ਮੈਂ ਤਾਂ ਇਹਨਾਂ ਨੇ ਇੱਕ ਫੁੱਟ ਨਹੀਂ ਦਿੰਦਾ ਜੀ।
ਜੀ ਜੀ ਸਰ, ਇੱਧਰ ਵੇਖੋ, ਆਹ ਦਾੜ ਛੱਡੇ, ਆਹ ਦਾੜ ਛੱਡੇ ਨੇ।
ਮੇਰੇ ਤਾਂ ਘਰ ਦਾ ਆਹ ਮੇਰੇ ਪਿੱਛੇ ਸਰ
ਆਹ ਸਾਡੀ ਆਹ ਸਾਡੀ ਆਹ ਆਹ ਰੱਸਾ ਇੱਥੇ ਦੀ ਗੇਟ ਲਾਣਾ ਹੈ, ਆਹ ਪਿੱਛੇ ਸਾਡੀ ਸ਼ੈੱਡ ਪੈਣੀ ਜੀ।
ਹੂੰ
ਸਾਡਾ ਇੱਥੇ ਇੱਥੇ ਵੇਖੋ ਸਾਡੀ ਆਹ ਹਵੇਲੀ ਹੈ ਸਾਡੇ ਇਹਦੇ ਪਿੱਛੇ।
ਸਰ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਲਾਸਟ ਦੀ ਸਰ, ਜਦੋਂ ਇਹਨਾਂ ਨੂੰ ਅਸੀਂ ਗਿਆਰਾਂ ਫੁੱਟ ਗਲੀ ਦੇ ਦਿੱਤੀ, ਅਸੀਂ ਇਹਨਾਂ ਨੂੰ ਕੋਈ ਲਿਖ ਪੜ੍ਹ ਨਹੀਂ ਕਿ ਗੇਟ ਦੀ ਇੱਧਰ ਸਾਡੇ ਗੇਟ ਰੱਖੋ।
ਹੂੰ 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 ਹੂੰ
ਜਦੋਂ ਗਲੀ ਸਰ ਜਾਂਦੀ ਵੀ ਰਸਤੇ ਤੋਂ ਕੋਈ ਨਹੀਂ ਰੋਕ ਸਕਦਾ ਸਰ, ਨਾ ਮੈਂ ਰੋਕ ਸਕਦਾ, ਭਾਵੇਂ ਮੈਨੂੰ ਲੜੇ ਹੋਏ ਨੇ, ਨਾ ਹੋਰ ਕੋਈ ਰੋਕ ਸਕਦਾ, ਲਖਵਿੰਦਰ ਵੀ ਨਹੀਂ ਰੋਕ ਸਕਦਾ।
ਹੂੰ ਹੂੰ
ਜਦੋਂ ਗੇਟ ਇਹਨਾਂ ਸਰ ਆਪਦੇ ਪਿੱਛੇ ਰੱਖਣਾ ਸੀ ਸਰ, ਮੈਂ ਆਪਦੇ ਕਿਉਂ ਇਹਨਾਂ ਨੂੰ ਮੁਸੀਬਤ ਵਿੱਚ ਪਾਵਾਂ ਦੱਸੋ?
ਹੂੰ ਹੂੰ
ਇਹਨਾਂ ਨੇ ਆਪਦੇ ਇਹਨਾਂ ਦੇ ਆਪ ਦੀ ਮਰਜ਼ੀ ਨਾਲ ਰੱਖਿਆ ਸਰ।
ਬ੍ਰੇਕ ਯਾਰ, ਬ੍ਰੇਕ।
ਹੂੰ।
ਸਰ, ਆਹ ਦਾੜੇ ਛੱਡੇ ਨੇ, ਆ ਆ ਆਹ ਦਾੜੇ ਛੱਡੇ ਨੇ, ਇਸ ਵਾਸਤੇ ਸਾਡਾ ਗੇਟ ਉੱਥੇ ਲੱਗੇਗਾ।
ਹੂੰ ਹੂੰ ਹੂੰ
ਅਗਰ ਅਸੀਂ ਆਪਦੀ ਸ਼ੈੱਡ ਬਣਾਉਣੀ ਤੇ ਸ਼ੈੱਡ ਬਣਾਉਣ ਦੇ ਕਾਰਨ ਹੁਣ ਸਾਨੂੰ ਮਨਾ ਕੀਤੀ ਕਿ ਮੇਰੇ ਮੁੰਡੇ ਨੂੰ ਉੱਥੇ ਜਾ ਕੇ ਵੀਡੀਓ ਬਣੀਆਂ ਨੇ, ਵੀਡੀਓ ਵਾਇਰਲ ਕੀਤੀ ਹੈ, ਸਾਰਾ ਕੁਝ ਕੀਤਾ ਹੈ।
ਹੂੰ ਹੂੰ ਹੂੰ
ਮੇਰੀ ਸੁਣਾਈ ਪੁਲਿਸ ਵਾਲੇ ਨੇ ਪਹਿਲਾ ਪਰਚਾ ਉਹ ਵੀ ਚਾਰ ਸੌ ਬਵੰਜਾ ਉਹਨੇ ਨਹੀਂ ਲ- ਲਖਵੀਰ ਪਤਾ ਨਹੀਂ ਨਾਂਦੇ ਨਾਲ ਕੋਈ ਸਰਬੰਧ ਹੈ, ਮੈਨੂੰ ਨਹੀਂ ਪਤਾ, ਪੈਸੇ ਲੈ ਲੈਂਦਾ ਹੈ, ਕੋਈ ਕਰਦਾ ਹੈ।
ਹੂੰ ਹੂੰ
ਜਦੋਂ ਆਂਦੇ ਮੇਰੀ ਨੂੰਹ ਨੂੰ ਬਾਈ ਤਰੀਕ ਨੂੰ ਐਤਵਾਰ ਆ ਤੇ ਦੋ ਇੱਕ ਬਾਈ ਲੈ ਤੇ ਸਰ ਬਾਈ ਤਰੀਕ ਨੂੰ ਮੇਰੀ ਨੂੰਹ ਨੂੰ ਧਮਕੀਆਂ ਮਾਰ ਕੇ ਬਹੁਤ ਮਾੜਾ ਬੋਲ ਕੇ ਗਿਆ ਹੈ।
ਲਖਵੀਰ ਸਿੰਘ ਕੌਣ ਹੈ? ਲਖਵੀਰ ਸਿੰਘ ਕੌਣ ਹੈ? ਹੂੰ ਹੂੰ
ਕਹਿੰਦਾ ਟਰੈਕਟਰ ਪਾਸੇ ਕਰ ਲੈ, ਟਰੈਕਟਰ ਮੇਰੀ ਆਦੀ ਆਉਂਦੀ ਆਪਣਾ ਹਵੇਲੀ ਹੈ, ਆਦੀ ਹਵੇਲੀ ਚ ਅਸੀਂ ਆਦੀ ਟਰੈਕਟਰ ਤੇ ਆਦੇ ਘਰ ਚ ਲੱਗੇ।
ਹੂੰ ਹੂੰ ਹੂੰ
ਸਾਡੇ ਕੋਈ ਇਹਦੇ ਨਾਲ ਨਾ ਅਸੀਂ ਲੜਨਾ ਚਾਹਦੇ, ਨਾ ਸਾਡੀ ਕੋਈ ਲੜਾਈ, ਉਲਟਾ ਸਾਡੇ ਤੇ ਝੂਠਾ ਪਰਚਾ ਨਜਾਇਜ਼ ਕਰਵਾਇਆ ਗਿਆ ਹੈ।
ਹੂੰ ਹੂੰ ਹੂੰ
ਇਹ ਪ੍ਰਮਾਤਮਾ ਜਾਣੇ ਸੱਚੇ ਪਾਤਸ਼ਾਹ, ਜੇ ਅਸੀਂ ਕੋਈ ਉਂਗਲ ਵੀ ਐ ਕੀਤੀ ਨਾ, ਉਂਗਲ ਵੀ ਸਾਡੀ ਉਂਗਲ ਵੀ ਕੱਟੀ ਜਾਵੇ ਤੇ
ਤੇ ਤੁਸੀਂ ਵੀ
ਸਰ ਸਰ
ਅਗਰ ਮੇਰੇ ਪੁੱਤਰ ਨੂੰ ਵੇ-
ਤੁਸੀਂ ਵੀ ਇੱਕ ਦਿਨ ਇਹਨੂੰ ਅਮਰ ਸਿੰਘ ਨੂੰ ਚੱਕ ਕੇ ਆਪਣੇ ਘਰੇ ਲੈ ਗਏ ਸੀ, ਸੱਟਾਂ ਮਾਰੀਆਂ ਸੀ।
ਹਾਂ, ਉਹ ਸਰ ਮੈਂ ਗੱਲ ਕਰਨ ਲੱਗੇ ਸਰ, ਉਹ ਨਾ ਮਤਲਬ ਵੀ ਇਹਨਾਂ ਦਾ ਕੈਮਰਾ ਸਾਹਮਣੇ ਲੱਗਿਆ, ਤੁਸੀਂ ਯਾਰ ਉਹ ਪਿੱਛੇ ਕੈਮਰਾ ਲੱਗਿਆ ਨਾ ਸਰ, ਇਹਨਾਂ ਦਾ ਕੈਮਰਾ ਲੱਗਿਆ।
ਹੂੰ ਹਾਂ ਹਾਂ
ਇੱਕੀ ਪੰਜ ਨੂੰ ਇਹ ਸਾਡੇ ਤੇ ਝੂਠਾ ਇਹਨਾਂ ਇਲਜ਼ਾਮ ਲਾ ਕੇ ਵੀ ਸਾਡੇ ਘਰ ਲੈ ਗਿਆ।
ਹੂੰ
ਮੇਰੇ ਕੋਲ ਉਹ ਸਬੂਤ ਵੀ ਹੈਗੇ ਆ ਜਿਹੜੇ ਮੈਂ ਇੱਕੀ ਪੰਜ ਨੂੰ ਮੈਂ ਆਪਦਾ ਭੱਠੇ ਤੇ ਕੰਮ ਹੈਗਾ ਸੀ, ਮੈਂ ਉੱਥੇ ਗਿਆ ਸੀ ਸਰ, ਮੇਰੇ ਕੋਲ ਉਹ ਵੀ ਸਬੂਤ ਹੈਗੇ ਆ ਸਾਰੇ, ਮੈਂ ਉਹ ਵੀ ਆਪਣੇ ਗਵਾਹ ਕਰਨਾ ਚਾਹਣਾ, ਮੈਂ ਉਹ ਵੀ ਸਾਰੇ ਸਬੂਤ ਲਿਆ ਕੇ ਇਕੱਠੇ।
ਹੂੰ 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 ਤੇ ਉਹਨੂੰ ਸੱਟ- ਸੱਟਾਂ ਸੱਟਾਂ ਕਿਵੇਂ ਲੱਗੀਆਂ ਉਹਨੂੰ?
ਇਹ ਉਹ ਤਾਂ ਸਰ ਜਦੋਂ ਜਦੋਂ ਅਸੀਂ ਲੜੇ ਨਹੀਂ ਸਰ, ਉਹ ਸੱਟ ਜਿਵੇਂ ਮਰਜ਼ੀ ਲਾ ਕੇ ਆਪਦੇ, ਜਦੋਂ ਸਰ ਅਸੀਂ ਲੜੇ ਨਹੀਂ ਸਰ ਇੱਕੀ ਪੰਜ।
ਕੈਮਰਾ ਲੱਗੇ ਹੈ, ਕੋਈ ਲੜਾਈ ਨਹੀਂ,
ਪਰ ਪੁਲਿਸ ਨੇ ਪਰਚਾ ਕੀਤਾ, ਉਹਨਾਂ ਕੋਲ ਪੜਤਾਲ ਕੀਤੀ ਹੋਣੀ ਤਾਂ ਹੀ ਪਰਚਾ ਹੋਇਆ, ਏਦਾਂ ਤਾਂ ਨਹੀਂ ਹੋ ਗਿਆ।
ਨਹੀਂ ਸਰ, ਸ- ਕੋਈ ਅਸੀਂ ਐਸਐਸਪੀ ਨੂੰ ਦਰਖਾਸਤ ਲਾਈ ਹੈ,
ਸਾਨੂੰ ਪਤਾ ਹੀ
ਹੂੰ ਹੂੰ
ਇਨਕੁਆਰੀ ਹੋਵੇਗੀ ਸਰ, ਜਦੋਂ ਇਨਕੁਆਰੀ ਹੋਈ ਤਾਂ ਪਤਾ ਲੱਗ ਜਾਏਗਾ ਵੀ ਪਰਚਾ ਇਹ ਇਹਨਾਂ ਨੇ ਆਪਦੇ ਮਰਜ਼ੀ ਨਾਲ ਹੀ ਜੋ ਵੀ ਕੀਤਾ, ਇਹਨਾਂ ਆਪਦੀ ਮਰਜ਼ੀ ਨਾਲ ਕੀਤਾ ਹੈ।
ਪਰ ਤੁਸੀਂ ਉਹ ਗਲੀ ਲਿਖਵਾ ਕੇ ਦੇਣ ਨੂੰ ਤਿਆਰ ਹੈਗੇ ਹੋ? ਤੁਹਾਡੇ ਕਹਿਣ ਤੇ ਲਿਖ ਕੇ ਦੇਣ ਨੂੰ ਤਿਆਰ ਹੈ ਇਹਨਾਂ ਨੂੰ ਵੀ ਗੇਟ ਇੱਥੇ ਕੱਢ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ?
ਹਾਂਜੀ ਹਾਂਜੀ, ਉਹ ਲਿ- ਲਿਖ ਕੇ ਤਿਆਰ ਹੈ ਜੀ। ਹਾਂਜੀ,
ਤਾਂ ਉਹਦੇ ਨਾਲ ਫਿਰ ਕਰੋ ਗੱਲ, ਜਾਂ ਉਹਨਾਂ ਨੂੰ ਬੁਲਾਓ, ਇੱਥੇ ਬੁਲਾਓ, ਜਾਂ ਕਰੀਏ ਗੱਲ ਉਹਨਾਂ ਨਾਲ ਆਪਾਂ।
ਉਹਨਾਂ ਨਾਲ ਕਰਦੇ ਤੁਸੀਂ ਇੱਕ ਮਿੰਟ।
ਅੱਛਾ, ਕੁਝ ਕੁ ਦੇਰ ਪਹਿਲਾਂ ਤੁਸੀਂ ਇਹ ਗੇਟ ਦੇ ਸਾਹਮਣੇ ਇੱਕ ਦੀਵਾਰ ਵੀ ਖੜੀ ਕਰ ਦਿੱਤੀ ਸੀ, ਜਿਸ ਦੀਵਾਰ ਨੂੰ ਲੈ ਕੇ ਤੁਹਾਡਾ ਝਗੜਾ ਵੀ ਹੋ ਗਿਆ ਸੀ, ਹਨਾ?
ਹਾਂਜੀ, ਉਹ ਦੀਵਾਰ ਅਸੀਂ
ਉਹ ਦੀਵਾਰ ਮਤਲਬ ਤੁਸੀਂ ਕਿਸੇ ਕਾਨੂੰਨੀ ਤੌਰ ਤੇ ਖੜੀ ਕੀਤੀ ਸੀ ਜਾਂ ਆਪਣੀ ਮਰਜ਼ੀ ਨਾਲ ਕੀਤੀ ਸੀ?
ਹਾਂਜੀ, ਉਹ ਨਾ ਦੀਵਾਰ ਅਸੀਂ ਇਸ ਤਰ੍ਹਾਂ ਕੀਤੀ ਜੀ, ਇਹ ਰਾਤ ਨੂੰ ਆਪਦੀ ਕੋਠੀ ਤੇ ਚੜ੍ਹਦੇ ਸਾਨੂੰ ਕਹਿੰਦੇ ਵੀ ਅਸੀਂ ਤੁਹਾਡੀ ਥਾਂ ਸਾਰੀ ਕਬਜ਼ਾ ਕਰਨਾ ਚਾਹੁੰਦੇ ਹਾਂ।
ਹੂੰ ਕੌਣ ਕਹਿੰਦਾ?
ਇਹਨਾਂ ਨੇ ਸਰ, ਇਹਨਾਂ ਨੇ ਇਹ ਅੰਬਰ ਸਿੰਘ ਦੇ ਮੁੰਡਾ ਸੁਖਚੈਨ ਸਿੰਘ ਕਹਿੰਦਾ ਸੀ, ਉੱਤੇ ਲਲਕਾਰੇ ਮਾਰਦੇ ਸੀ ਜੀ।
ਹੂੰ ਕਿ ਸ਼ਰਾਬ ਪੀਤੀ ਹੋਈ ਸੀ ਉਹਨਾਂ?
ਅਸੀਂ ਸ਼ਰਾਬ ਮਤਲਬ ਜੀ ਸਰ ਲੜਾਈ ਦਾ ਬਹਾਨਾ ਬਣਾਉਣਾ ਚਾਹੁੰਦੇ ਸਾਡੇ ਨਾਲ।
ਨਹੀਂ, ਨਸ਼ਾ ਕਰਕੇ ਕਰਦੇ ਸੀ ਵੈਸੇ ਗੱਲ?
ਜਦੋਂ ਥਾਣੇ ਸਰ, ਇੱਕ ਮਿੰਟ ਸਰ ਮੇਰੀ ਗੱਲ ਸੁਣੋ ਨਾ, ਥਾਣੇ ਸਰ ਇੱਕ ਮਿੰਟ ਸਰ,
ਮੈਂ ਜਿਹੜੀ ਪੁੱਛ ਰਿਹਾ ਕਿ ਸ਼ਰਾਬ ਪੀ ਕੇ ਲਲਕਾਰੇ ਮਾਰਦੇ ਸੀ ਜਾਂ ਵੈਸੇ ਮਾਰਦੇ ਸੀ?
ਸ਼ਰਾਬ ਮੈਂ ਕਹਿੰਦਾ ਸ਼ਰਾਬ ਪੀ ਕੇ, ਇਹ ਸ਼ਰਾਬ ਪੀਤੀ ਤੋਂ ਬਗੈਰ ਹੀ ਬਹੁਤ ਕਰਦੇ ਆ ਜੀ। ਮੇਰੀ ਗੱਲ ਸੁਣੋ ਸਰ, ਜਦੋਂ ਸਾਡਾ ਥਾਣੇ ਫੈਸਲਾ ਹੋ ਗਿਆ ਸੀ ਨਾ, ਉਸ ਤੋਂ ਵੀ ਨਾ ਮੁਕਰ ਕਰ ਦਿੱਤੀ।
ਹੂੰ ਹੂੰ
ਫਿਰ ਹੱਦ ਸਾਨੂੰ ਫਿਰ ਇਹਨਾਂ ਨੇ ਕਿਹਾ ਰਾਤ ਸਾਨੂੰ ਕਹਿੰਦੇ ਵੀ ਤੁਹਾਡੀ ਸਾਰੀ ਥਾਂ ਤੇ ਅਸੀਂ ਕਬਜ਼ਾ ਕਰ ਲਾਂਗੇ।
ਹੂੰ
ਅਸੀਂ ਕਿਹਾ ਐਂ ਕਬਜ਼ਾ ਨਹੀਂ ਕਰਨ ਦਿੰਦੇ।
ਹੂੰ
ਅਸੀਂ ਫਿਰ ਜਿੱਦੋ ਜਿੱਦੀ ਜੀ ਅਸੀਂ ਆਪਦੀ ਸਵੇਰੇ ਨੌ ਵਜੇ ਅਸੀਂ ਆਪਦੀ ਕੰਧ ਕੱਢਣੀ ਸ਼ੁਰੂ ਕਰਤੀ ਜੀ।
ਹੂੰ
ਇਹਨਾਂ ਨੇ ਅਸੀਂ ਇਹ ਸਾਡੇ ਘਰੇ ਆ ਕੇ ਨਾ ਕੁੱਟਮਾਰ ਕੀਤੀ ਤੇ ਜਿਸ ਕਾਰਨ ਮੇਰੇ ਘਰ ਦੇ ਨੇ ਮੋਢਾ ਤੋੜਤਾ। ਸਾਰੇ ਜੀ ਪਰਿਵਾਰ ਮੇਰੇ ਘਰੇ ਆ ਕੇ ਸਾਡੇ ਉਹ ਮੇਰੇ ਕੋਲ ਵੀਡੀਓ ਵਗੈਰਾ ਸਬੂਤ ਵੀ ਹੈਗੇ ਸਰ।
ਪਰ ਤੁਸੀਂ ਦੀਵਾਰ ਕਰਨੀ ਸੀ, ਤੁਸੀਂ ਥਾਣੇ ਜਾਂਦੇ, ਪੰਚਾਇਤ ਇਕੱਠੀ ਕਰਦੇ, ਤੁਸੀਂ ਆਪਣੇ ਆਪ ਰਿਸਕ ਨਹੀਂ ਲੈਣਾ ਸੀ ਇੰਨਾ ਵੱਡਾ ਨਾ।
ਹਾਂਜੀ, ਥਾਣੇ ਵੀ ਅਸੀਂ ਗਏ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਸੀ ਜੀ।
ਨਹੀਂ, ਦੀਵਾਰ ਕੱਢਣ ਤੋਂ ਪਹਿਲਾਂ ਥਾਣੇ ਗਏ ਸੀ ਵੀ ਅਸੀਂ ਥਾਂ ਦੀਵਾਰ ਕੱਢਣੀ ਹੈ?
ਹਾਂਜੀ ਹਾਂਜੀ ਗਏ ਸੀ। ਉਹ ਥਾਣੇ ਜਦ ਸਾਡੇ ਹੋ ਗਏ ਸੀ, ਰਾਜੀਨਾਮਾ ਹੋ ਗਏ ਸੀ ਜੀ ਉਹ, ਤੇ ਉਸ ਤੋਂ ਬਾਅਦ ਅਸੀਂ ਗਏ ਤੇ ਸਾਨੂੰ ਉਹ ਕਹਿੰਦੇ ਵੀ ਤੁਸੀਂ ਆਪਦਾ ਵੀ ਦੀਵਾਰ ਕੱਢ ਦਿਓ, ਫਿਰ ਹੋਰ ਕੀ ਹੋ ਸਕਦਾ।
ਹਾਂ, ਪੁਲਿਸ ਵਾਲੇ ਕਹਿ ਤਾ ਦੀਵਾਰ ਕੱਢ ਲਓ।
ਹਾਂਜੀ ਹਾਂਜੀ ਦੀਵਾਰ ਉਹਨਾਂ ਮਤਲਬ ਵੀ ਸਾਨੂੰ ਕਹਿੰਦੇ ਤੁਸੀਂ ਆਪਦਾ ਜੋ ਕਰਨਾ ਕਰੋ,
ਅੱਛਾ,
ਆਦੇ ਮਨੇ ਕਰੋ, ਆਦੇ ਏਰੀਏ ਤੇ ਆਦੇ ਕਰੀ
ਅਸੀਂ ਤਾਂ ਆਪਦੇ ਘਰੇ ਆ ਗਏ। ਅਸੀਂ ਉਸ ਤੋਂ ਬਾਅਦ ਅਸੀਂ ਆਪਦੇ ਘਰ ਆ ਗਏ ਤੇ ਇਹਨਾਂ ਰਾਤ ਨੂੰ ਸਾਨੂੰ ਇਸ ਤਰ੍ਹਾਂ ਵੀ ਲਲਕਾਰੇ ਮਾਰਦੇ ਸੀ, ਅਸੀਂ ਤਾਂ ਆਪਦੇ ਸਵੇਰੇ ਤੜਕੇ ਕੰਧ ਕੱਢਣੀ ਸੀ।
ਦੀਵਾਰ ਕਿੰਨੀ ਕੁ ਉੱਚੀ ਕਰਤੀ ਸੀ ਉਹ?
ਅਸੀਂ ਵੱਧ ਤੋਂ ਵੱਧ ਪੰਜ ਛੇ ਵਾਰ ਕੀਤੇ ਸੀ।
ਤੇ ਉਹ ਫਿਰ ਹੁਣ ਕਿੱਥੇ ਹੈਗੀ ਹੈ
ਇੰਨੀ ਨਹੀਂ ਕਰਨੀ।
ਹਾਂਜੀ, ਦੀਵਾਰ ਸਾਡੇ ਵੀਡੀਓ ਵੀਡੀਓ ਸੀਗੀ ਜੀ।
ਉਹ ਦੀਵਾਰ? ਨਹੀਂ, ਵੀਡੀਓ 'ਚ ਤਾਂ ਹੈਗੀ। ਉਸ ਦੀਵਾਰ ਨੂੰ ਬਾਅਦ 'ਚ ਕਾਰਨ ਕੀ ਬਣਿਆ ਸੋਨਾ ਚ ਹੈ ਨਹੀਂ ਨਾ, ਦਿਸ ਨਹੀਂ ਰਹੀ।
ਸਰ, ਮੇਰੀ ਗੱਲ ਸੁਣੋ, ਜਦੋਂ ਸਾਡਾ ਰੌਲਾ ਪੈ ਗਿਆ, ਅਸੀਂ ਹੁਣ ਮਤਲਬ ਵੀ ਅਸੀਂ ਇਹ ਪੁਲਿਸ ਵੱਲੋਂ ਇਹਨਾਂ ਦੇ ਕਾਰ ਵੀ ਪਵਾਉਂਦੇ ਸੀ, ਪਰ ਇਹ ਪਤਾ ਨਹੀਂ ਪੁਲਿਸ ਨੂੰ ਪੈਸੇ ਦੇਣ ਦੇ ਕੀ ਗੱਲ ਵਾ, ਸਾਡੀ ਸੁਣਾਈ ਨਹੀਂ ਹੁੰਦੀ।
ਹਾਂ, ਹੂੰ। ਨਹੀਂ, ਮੇਰੇ ਪੁੱਛਣ ਦਾ ਮਤਲਬ ਤੁਸੀਂ ਦੁ- ਗੱਲ ਤਾਂ ਸੁਣੋ, ਜਦੋਂ ਤੁਸੀਂ ਦੀਵਾਰ ਕਰ ਦਿੱਤੀ ਸੀ।
ਸਰ, ਮੇਰੀ ਬੇਨਤੀ ਸੁਣੋ ਸਰ, ਮੇਰੀ ਗੱਲ ਸੁਣੋ ਇੱਕ ਮਿੰਟ ਸਰ। ਸਰ, ਮੇਰੀ ਗੱਲ ਸੁਣੋ, ਜੋ ਗੱਲ ਹੈਗੀ ਏ ਸਾਡੀ ਥਾਣੇ ਨਹੀਂ ਸੁਣਵਾਈ ਹੁੰਦੀ ਸੀ, ਅਸੀਂ ਮਤਲਬ ਤਾਂ ਕਰਕੇ ਅਸੀਂ ਇਹ ਕੰਮ ਕਰਦੇ ਸੀ।
ਹੂੰ ਹੂੰ ਹੂੰ। ਉਹ ਮੈਂ ਕਿਹਾ ਤੁਸੀਂ ਦੀਵਾਰ ਖੜੀ ਕਰ ਦਿੱਤੀ ਤੇ ਉਸ ਤੋਂ ਬਾਅਦ ਢਾਈ ਕਿੰਨੇ, ਉਹ ਕਿੱਧਰ ਗਈ ਚਲੀ?
ਹਾਂਜੀ ਹਾਂਜੀ
ਅੱਜ ਹੈ ਨਹੀਂ ਗਈ, ਉਹ ਕਿੱਥੇ ਆ?
ਹਾਂਜੀ, ਉਹ ਅੰਬਰ ਸਿੰਘ ਨੇ ਢਾਈ।
ਮੈਂ ਆ ਪੁੱਛ ਰਿਹਾ, ਤੂੰ ਗੱਲ ਹੋਰ ਪਾਸੇ ਨੂੰ ਜਾ ਰਿਹਾ।
ਹਾਂਜੀ, ਉਹ ਸਾਡੇ ਕੋਲ ਵੀਡੀਓ ਵਗੈਰਾ ਸਬੂਤ ਵੀ ਗਏ ਜੀ।
ਮੈਂ ਉਹ ਪੁੱਛ ਰਿਹਾ ਵੀ ਦੀਵਾਰ ਤੁਸੀਂ ਕਰ ਦਿੱਤੀ ਸੀ, ਉਹ ਹੈ ਨਹੀਂ, ਉਹ ਹੈ ਕਿ- ਕਿੱਧਰ ਗਈ
ਹਾਂ, ਤੇ ਉਹਨੇ
ਹਾਂਜੀ
ਫਿਰ?
ਉਹਨੇ ਢਾਣੀ ਸ਼ੁਰੂ ਕਰ
ਹਾਂਜੀ
ਹਾਂ, ਉਹਨਾਂ ਹਟਾ ਦਿੱਤੀ ਸੀ।
ਹਾਂ, ਉਹਨੇ ਢਾਹ ਦਿੱਤੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜਾ ਇੱਕੀ ਪੰਜ ਨੂੰ ਇਹਨਾਂ ਸਾਡੇ ਤੇ ਝੂਠਾ ਇਲਜ਼ਾਮ ਲਾ ਕੇ ਸਾਡੇ ਤੇ ਝੂਠਾ ਪਰਚਾ ਦਰਜ ਕਰਵਾਤਾ ਹੈ, ਉਹ ਜੀ ਇਨਕੁਆਇਰੀ ਹੋਵੇ, ਸਾਡੇ ਤੇ ਝੂਠਾ ਪਰਚਾ ਕਰਵਾਇਆ ਹੈ, ਉਹਦੀ ਜੀ ਇਹਨਾਂ ਤੇ ਐਕਸ਼ਨ ਲਿਆ ਜਾਏ।
ਹੋਰ ਕੀ ਕਹਿਣਾ ਚਾਹੁੰਦੇ ਹੋ? ਹੋਰ ਕੀ ਮੰਗ ਕੀ ਹੈ ਤੁਹਾਡੀ ਇਸ ਤੋਂ ਇਲਾਵਾ?
ਹਾਂਜੀ, ਸਾ- ਸਾਡੀ ਸਰਕਾਰ ਸਰਕਾਰ ਨੂੰ ਇਹ ਬੇਨਤੀ ਹੈ ਜੀ, ਸਾਡਾ ਜਿਹੜਾ ਅਸੀਂ ਆਪਦੀ ਕੰਧ ਕੱਢਣੀ ਹੈ ਜੀ, ਸਾਡੀ ਉਹ ਕਢਵਾਈ ਜਾਵੇ ਤੇ ਇਹਨਾਂ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਹੂੰ ਪਰ ਹੁਣ ਜਿਹੜਾ ਕੋਰਟ ਵੱਲੋਂ ਸਟੇਟਸ ਕੋ ਹੋ ਚੁੱਕਿਆ ਹੈ, ਸਟੇ ਤਾਂ ਤੁਹਾਨੂੰ, ਗੱਲ ਤਾਂ ਸੁਣ ਲਓ, ਸਟੇਜ ਕਦੇ ਝੂਠੇ ਨਹੀਂ ਹੁੰਦੇ ਹੁੰਦੇ।
ਜੀ ਉਹ ਝੂਠ ਹੈ ਜੀ ਉਹ। ਹਾਂਜੀ ਹਾਂਜੀ
ਤੁਹਾਨੂੰ ਨੋਟਿਸ ਆ ਗਿਆ ਹੈ, ਹੁਣ ਤੁਸੀਂ ਉਹ ਨੋਟਿਸ ਦੀ ਉਡੀਕ ਕਰੋਗੇ, ਕੋਰਟ ਦੀ ਉਡੀਕ ਕਰੋਗੇ ਜਾਂ ਆਪਣੀ ਮਰਜ਼ੀ ਨਾਲ ਤੁਸੀਂ ਹੁਣ ਕਰਨਾ?
ਕੋਈ ਗੱਲ ਨਹੀਂ ਹੋਈ, ਅਸੀਂ ਜੀ ਅਸੀਂ ਕੋਰਟ ਦੀ ਮਰਜ਼ੀ ਨਾਲ ਕਰਾਂਗੇ।
ਕੋਰਟ ਦੀ ਮਰਜ਼ੀ ਨਾਲ ਕਰਾਂਗੇ ਜੀ, ਕੋਰਟ ਦੀ ਮਰਜ਼ੀ ਨਾਲ ਕਰਾਂਗੇ, ਕੋਰਟ ਦੇ ਸਰਬੰਧ ਨੇ ਕਾਨੂੰਨ ਦੇ ਮੁਤਾਬਕ ਚੱਲਾਂਗੇ, ਕਾਨੂੰਨ ਦੇ ਸਰਬੰਧ ਨਾਲ ਚੱਲਾਂਗੇ।
ਠੀਕ ਹੈ ਜੀ। ਹਾਂਜੀ।
ਐਸਐਸਪੀ ਇਨਕੁਆਇਰੀ ਦੀ ਦਰਖਾਸਤ ਵੀ ਲਾਈ ਹੋਈ ਹੈ।
ਹੂੰ। ਅਗਰ ਕੋਈ ਉਹ ਲੜਾਈ ਝਗੜਾ ਕਰਦੇ ਆ ਤਾਂ ਆਪਾਂ ਲੜਾਈ ਝਗੜਾ ਨਹੀਂ ਕਰਨਾ।
ਅਸੀਂ ਨਹੀਂ ਕਰਨਾ ਚਾਹੁੰਦੇ ਜੀ, ਅਸੀਂ ਕਰਨਾ ਚਾਹੁੰਦੇ ਨਹੀਂ। ਬੱਚਾ ਹੈ, ਛੋਟਾ ਹੈ, ਉਹ ਚਾਰ ਪੰਜ ਜੋ ਪਰਚਾ ਝੂਠਾ ਹੈਗਾ, ਜੋ ਪਰਚਾ ਝੂਠਾ ਕਰਵਾਇਆ ਗਿਆ ਹੈ,
ਸਰ, ਝੂਠਾ ਜੋ ਪਰਚਾ ਸਾਡੇ ਤੇ ਹੋਇਆ ਉਹ।
ਹਾਂਜੀ।
ਉਹ ਕੈਂਸਲ ਕਰਵਾਇਆ ਜਾਵੇ। ਜੋ ਸਾਡੀ ਦੁਆਰ ਹੈ ਸਰਕਾਰੀ ਤੌਰ ਤੇ ਸਾਡੀ ਕੋਈ ਵੀ ਮਨਾ ਨਹੀਂ ਆ, ਸਾਡੇ ਤਿੰਨ ਫੁੱਟ ਇੱਥੇ ਆਉਂਦਾ, ਪਿੱਛੇ ਹੁੰਦਾ ਹੈ, ਆਦਾ ਮੋਟਰਸਾਈਕਲ ਟਪਾਵੇ, ਸਾਡੀ ਦੀਵਾਰ ਕਢਾਈ ਜਾਵੇ। ਅਸੀਂ ਦੀਵਾਰ ਬਿਲਕੁਲ ਅਸੀਂ ਕੱਢਾਂਗੇ, ਕਿਉਂਕਿ ਕਾਨੂੰਨ ਮੁਤਾਬਕ ਕੱਢਾਂਗੇ, ਐਵੇਂ ਨਹੀਂ ਕੱਢਦੇ, ਕਿਉਂਕਿ ਸਾਡੀ ਪਿਛਲੇ ਜਾਇਦਾਦ ਤੇ ਅਸੀਂ ਜਾਇਦਾਦ ਉੱਤੇ ਅਸੀਂ ਨਾ ਦੇਣੀ ਤਾਂ ਸਾਨੂੰ ਕਦੇ ਝੂਠੇ ਲਾਰੇ ਲਾਉਂਦੇ, ਕਦੇ ਕੁੱਟ ਮਾਰ ਕਰ ਲੈਂਦਾ ਵੀ ਮੈਨੂੰ ਧਮਕੀਆਂ ਮਾਰ ਕੇ ਮੈਨੂੰ ਥਾਂ ਮੈਨੂੰ ਮੁੱਲ ਦੇ। ਅਸੀਂ ਨਹੀਂ ਦੇ। ਆਹ ਟਰੈਕਟਰ ਖੜਾ ਸੀ, ਟਰੈਕਟਰ ਦੇ ਸਾਹਮਣੇ ਖੜੇ ਹਾਂ। ਅਗਰ ਟਰੈਕਟਰ ਜਿਹੜਾ ਖੜਾ ਹੈ ਇਹ ਸਾਡੇ ਘਰ ਦੇ ਉੱਤੇ ਖੜਾ ਹੈ, ਆਦੇ ਘਰੇ ਹਵੇਲੀ ਦੇ ਵਿੱਚ ਖੜਾ ਹੈ। ਇਹਦਾ ਗੇਟ ਆ ਪਿੱਛੇ ਤਿੰਨ ਫੁੱਟ ਇਹਨੇ ਅਗਾਂਹ ਏਰੀਆ ਛੱਡ ਕੇ ਗੇਟ ਰੱਖਿਆ ਹੋਇਆ ਹੈ।
ਹੁਣ
ਇੱਥੇ ਬੇਨਤੀ, ਇੱਥੇ ਆਦਾ ਗੇਟ ਦਾ ਇੱਥੋਂ ਲੰਘੇ ਜਾਂ ਕੁਛ ਕਰੇ, ਗੇਟ ਪਿੱਛਾ ਕਰੇ ਨਾ ਕਰੇ, ਅਸੀਂ ਗੇਟ ਨਹੀਂ ਪਟਾਉਣਾ ਚਾਹੁੰਦੇ।
ਹੁਣ ਤੁਸੀਂ ਕੋਰਟ ਦੇ ਫੈਸਲੇ ਦੀ ਉਡੀਕ ਕਰੋਗੇ?
ਹਾਂ, ਵੇਟ ਕਰਾਂਗੇ, ਕੋਰਟ ਦੀ ਕਰਾਂਗੇ, ਕੋਈ ਗੱਲ ਨਹੀਂ, ਬਾਕੀ ਸਾਡੀ ਦੀਵਾਰ ਕਢਾਈ ਜਾਵੇ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਦੀਵਾਰ ਕਢਾਈ ਜਾਵੇ। ਨਮਸਕਾਰ ਜੀ।
ਹਾਂਜੀ, ਪਹਿਲਾਂ ਆਪਣਾ ਨਾਮ ਦੱਸ ਦਿਓ।
ਨਾਮ ਅਮਰ ਸਿੰਘ।
ਕੀ ਕਹਾਣੀ ਕੀ ਹੈ ਸਾਰੀ? ਉਹਨਾਂ ਦੇ ਵੀ ਆਪਾਂ ਪੱਖ ਜਾਣਿਆ, ਦੂਸਰੀ ਧਿਰ ਦਾ ਵੀ, ਰੇਸ਼ਮ ਸਿੰਘ ਧਿਰ ਦਾ।
ਹਾਂਜੀ।
ਅਸਲ ਕਹਾਣੀ ਕੀ ਹੈ, ਤੁਸੀਂ ਸੱਚਾਈ ਦੱਸੋ।
ਕਹਾਣੀ ਕੀ, ਆਪਾਂ ਇਹਨਾਂ ਕੋਲੋਂ ਜਗ੍ਹਾ ਬਾਰਾਂ ਮਰਲੇ ਖਰੀਦ ਕੀਤੀ ਸੀ।
ਇਹ ਸਾਹਮਣੇ ਵਾਲੀ ਕੋਠੀ ਵਾਲੀ?
ਹਾਂਜੀ ਹਾਂਜੀ, ਸਾਹਮਣੇ ਵਾਲੀ ਕੋਠੀ ਵਾਲੀ, ਜਿਹਦੇ ਵਿੱਚ ਇਹਨਾਂ ਨੇ ਗਿਆਰਾਂ ਫੁੱਟ ਰਸਤਾ ਮੈਨੂੰ।
ਓਕੇ। ਇਹ ਬਾਰਾਂ ਮਰਲੇ ਇਕੱਠੀ ਲੈ ਲਈ ਸੀ ਸਾਰੀ ਕਿ ਅਲੱਗ-ਅਲੱਗ?
ਦਸ ਮਰਲੇ ਪਹਿਲੇ ਖਰੀਦ ਕੀਤੀ ਸੀ, ਦੋ ਮਰਲੇ ਬਾਅਦ 'ਚ ਖਰੀਦ ਕੀਤੀ ਸੀ।
ਅੱਛਾ, ਪੇਮੈਂਟ ਹੋ ਗਈ ਹੈ ਸਾਰੀ?
ਪੇਮੈਂਟ ਨਗਦੋ ਨਗਦ ਦੇ ਦਿੱਤੀ ਸੀ, ਬਿਆਨ ਨਾਲ ਫਿਰ ਲਿਖਤੀ ਰੂਪ ਚ ਦੇ ਦਿੱਤਾ ਸੀ ਇਹਨਾਂ ਨੇ।
ਸਟਾਮ ਲਿਖਿਆ ਗਿਆ ਸੀ?
ਹਾਂਜੀ ਹਾਂਜੀ, ਸਟਾਮ ਲਿਖਿਆ ਗਿਆ ਸੀ।
ਉਸ ਤੋਂ ਬਾਅਦ ਕੋਈ ਰੌਲਾ ਪਿਆ ਸੀ?
ਨਹੀਂ, ਉਸ ਤੋਂ ਬਾਅਦ ਕੋਈ ਰੌਲਾ ਨਹੀਂ ਪਿਆ।
ਹੂੰ
ਤਿੰਨ ਸਾਲ, ਯਾਨੀ ਕਿ ਦੋ ਹਜ਼ਾਰ ਇੱਕੀ ਚ ਜਗ੍ਹਾ ਖਰੀਦ ਕੀਤੀ ਸੀ, ਅਹ ਪੱਚੀ ਦੇ ਵਿੱਚ ਇਹਨਾਂ ਨੇ ਰੌਲਾ ਪਾ ਲਿਆ ਚਾਰ ਸਾਲ ਬਾਅਦ, ਜਦ ਕਿ ਗੇਟ ਵੀ ਮੇਰਾ ਇਹਨਾਂ ਨੇ ਖੁਦ ਹੀ ਰਖਾਇਆ।
ਹੂੰ ਹੂੰ ਹੂੰ
ਦੂਸਰੇ ਪਾਸੇ ਜਿਹੜੀ ਇਹ ਜਗ੍ਹਾ ਕਿਸੇ ਹੋਰ ਕਰਦੀ ਹੈ, ਉਹਨਾਂ ਨੇ ਗੇਟ ਅਹ, ਕੱਢਣ ਤੋਂ ਮਨਾ ਕੀਤਾ ਵੀ ਸਾਡੀ ਮਾਲਕੀ ਹੈ, ਸਾਡੇ ਖੇਤ ਵਾਸਤੇ ਅਸੀਂ ਜਗ੍ਹਾ ਛੱਡੀ ਹੋਈ ਹੈ ਤੇ ਇਸ ਕਰਕੇ ਅਸੀਂ ਗੇਟ ਤੁਹਾਨੂੰ ਇੱਧਰੋਂ ਨਹੀਂ ਕੱਢਣ ਦਿੰਦੇ।
ਹੂੰ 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 ਹੂੰ।
ਤਾਂ ਸੁਖਦੇਵ ਸਿੰਘ ਨੇ ਖੁਦ ਹੀ ਸਾਨੂੰ ਗੇਟ ਕਢਵਾਇਆ ਜਿਹੜਾ ਵੀ ਤਾਂ ਅਸੀਂ ਜਗ੍ਹਾ ਤੁਹਾਨੂੰ ਵੇਚੀ ਹੈ, ਕਮਰਾ ਅਸੀਂ ਬਣਿਆ ਬਣਾਇਆ ਵੇਚਿਆ, ਰਸੋਈ ਵਿੱਚ ਵੇਚੀ ਹੈ।
ਅੱਛਾ। ਕਮਰਾ ਪਹਿਲਾਂ ਬਣਿਆ ਹੋਇਆ ਸੀ?
ਪਹਿਲਾਂ ਇੱਕ ਕਮਰਾ ਪੱਕਾ ਬਣਿਆ ਹੋਇਆ ਸੀ, ਨਾਲ ਰਸੋਈ ਬਣੀ ਹੋਈ ਸੀ।
ਉਹਨੂੰ ਰਸਤਾ ਕਿਹੜੇ ਪਾਸੇ ਤੋਂ ਆਉਂਦਾ ਸੀ?
ਇਹ ਇਹੋ ਹੀ ਰਸਤਾ ਸੀ ਜਿੱਥੋਂ ਸਾਨੂੰ ਇਹਨਾਂ ਨੇ ਗੇਟ ਰਖਵਾਇਆ ਹੈ।
ਇਹ ਪਹਿਲਾਂ ਸਾਰੀ ਜਗ੍ਹਾ ਅਹ, ਕੋਈ ਚਾਰ ਦੀਵਾਰੀ ਕਰੀ ਹੋਈ ਸੀ ਇਹਦੀ?
ਨਹੀਂ, ਖਾਲੀ ਸੀਗੀ, ਬਿਲਕੁਲ ਖਾਲੀ ਸੀ।
ਤੇ ਜਿਹੜੀ ਆ ਸਾਹਮਣੇ ਗਲੀ ਨਜ਼ਰ ਆ ਰਹੀ ਹੈ, ਇਹ ਪਹਿਲਾਂ ਗਲੀ ਛੱਡੀ ਹੋਈ ਸੀ ਜਾਂ ਕੀ ਹਿਸਾਬ?
ਹਾਂ, ਇਹ ਗਲੀ ਨਹੀਂ ਛੱਡੀ ਸੀ, ਇਹ ਮਾਲਕ ਜਿਹੜੀ ਜ਼ਮੀਨ ਖੇਤ ਵਾਲਿਆਂ ਨੇ ਆਪ ਦੇ ਟਰੈਕਟਰ ਲੰਘਣ ਵਾਸਤੇ ਛੱਡੀ ਹੋਈ ਸੀ।
ਅੱਛਾ, ਇਹ ਕਿਸੇ ਹੋਰ ਦੀ ਹੈ?
ਹਾਂਜੀ, ਇਹ ਰਣਜੀਤ ਸਿੰਘ ਦੀ ਹੈ।
ਉਹ ਕਹਿੰਦੇ ਰਣਜੀਤ ਸਿੰਘ ਲਿਖ ਕੇ ਦੇਣ ਨੂੰ ਤਿਆਰ ਹੈ ਕਿ ਗੇਟ ਜਿਹੜਾ ਹੈ ਇਹ ਸਾਹਮਣੇ ਵਾਲੇ ਪਾਸੇ ਇੱਥੇ ਕੱਢ ਲੈਣ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਨਹੀਂ, ਰਣਜੀਤ ਸਿੰਘ ਬਿਆਨ ਹਲਫੀ ਸਾਨੂੰ ਲਿਖ ਕੇ ਦੇ ਦੇਵੇ, ਜਿਹੜੀ ਇਹਦੀ ਦੋ ਮਰਲੇ ਅਸੀਂ ਗੇਟ ਕੱਢ ਲਾਂਗੇ, ਜਿਹੜਾ ਸਾਡਾ ਖਰਚਾ ਬਣਦਾ ਸਾਨੂੰ ਦੇ ਦੇਣ ਗੇਟ ਦਾ ਜਿੰਨਾ ਹੁੰਦਾ।
ਰਣਜੀਤ ਸਿੰਘ ਲਿਖ ਕੇ, ਉਹ ਕਹਿੰਦੇ ਰਣਜੀਤ ਸਿੰਘ ਲਿਖ ਕੇ ਦੇਣ ਨੂੰ ਤਿਆਰ ਹੈ।
ਹਾਂ, ਅਸੀਂ ਦੇਵੇ ਤਿਆਰ ਹੈ ਤਾਂ ਅਸੀਂ ਕੱਢ ਲਾਂਗੇ ਗੇਟ ਲਿਖ ਕੇ।
ਠੀਕ ਹੈ।
ਹਾਂ,
ਤੇ ਇਹ ਸਾਰਾ ਤੁਹਾਡੀ ਰੰਜਿਸ਼ ਸ਼ੁਰੂ ਕਿੱਥੋਂ ਹੋਈ ਹੈ?
ਰੰਜਸ ਬਸ ਮੇਨ ਗੇਟ ਦਾ ਹੀ ਹੈ, ਜਗ੍ਹਾ ਹੀ ਖਰੀਦ ਕੀਤੀ ਹੈ ਤੇ ਇਹਨਾਂ ਨੇ ਸ਼ਾਇਦ ਦੋ ਹਜ਼ਾਰ ਬਾਈ ਚ ਲੱਗਾ, ਤਿੰਨ ਸਾਲ ਹੋ ਗਏ ਗੇਟ ਲੱਗੇ।
ਹੂੰ ਗੇਟ ਗੇਟ ਲੱਗੇ ਨੂੰ ਕਿੰਨੇ ਸਾਲ ਹੋ ਗਏ? ਪਰ ਉਹ ਪਾਰਟੀ ਕਹਿ ਰਹੀ ਕਿ ਦੋ ਕੁ ਸਾਲ ਹੋਏ ਆ।
ਨਹੀਂ ਜੀ, ਦੋ ਹਜ਼ਾਰ ਬਾਈ ਦੇ ਵਿੱਚ ਗੇਟ ਲੱਗਿਆ ਸਾਡੇ ਕੋਲ।
ਉਦੋਂ ਰੌਲਾ ਪੈ ਗਿਆ ਸੀ ਦੋ ਹਜ਼ਾਰ ਬਾਈ ਚ?
ਨਹੀਂ ਜੀ, ਦੋ ਹਜ਼ਾਰ ਪੱਚੀ ਚ ਮਾਰਚ ਦੇ ਵਿੱਚ ਰੌਲਾ ਪਿਆ ਹੈ।
ਹੂੰ
ਫਰਵਰੀ ਵਿੱਚ ਇਹਨਾਂ ਨੇ ਸਾਨੂੰ ਤੰਗ ਕਰਨਾ ਸ਼ੁਰੂ ਕਰਤਾ। ਮਾਰਚ ਦੇ ਵਿੱਚ ਸਾਡੇ ਨਾਲ ਇਹਨਾਂ ਨੇ ਲੜਾਈ ਕੀਤੀ। ਸਾਡੇ ਗੇਟ ਦੇ ਅੱਗੋਂ ਵੀ ਦੀਵਾਰ ਇਹਨਾਂ ਨੇ ਜੋ ਚਿਣ ਲਈ ਸੀਗੀ ਤੇ ਗੇ- ਗੇਟ ਦੇ ਅੱਗੋਂ ਵੀ ਤੇ ਸੜਕ ਵਾਲੇ ਪਾਸੋਂ ਵੀ ਦੀਵਾਰ ਚਿਣ ਲਈ।
ਅੱਛਾ,
ਸਾਡਾ ਰਸਤਾ ਬੰਦ ਕਰਕੇ ਸਾਨੂੰ ਅੰਦਰ ਤਾੜ ਦਿੱਤਾ ਸੀ।
ਉਦੋਂ ਇਹਨਾਂ ਤੁਹਾਨੂੰ ਦਿਖਾਇਆ ਨਹੀਂ ਸੀ ਵੀ ਤੁਸੀਂ ਗੇਟ ਇਸ ਪਾਸੇ ਰੱਖਣਾ ਹੈ, ਵੀ ਮਤਲਬ ਕੋਠੀ ਬਣਾਉਣੀ ਤਾਂ ਤੁਸੀਂ ਇੱਧਰ ਗੇਟ ਰੱਖਣਾ ਜਾਂ ਇੱਧਰ ਰੱਖਣਾ ਕੋਈ?
ਨਹੀਂ ਨਹੀਂ, ਜਗ੍ਹਾ ਵੇਚਣ ਵੇਲੇ ਕਹੇ ਖਾਲੀ ਸਾਰੀ ਥਾਂ ਸੀਗੀ, ਆ ਦੀਵਾਰ ਦੂਰ ਕੁਛ ਨਹੀਂ ਸੀ, ਖਾਲੀ ਵਿਹੜਾ ਸੀਗਾ। ਤੇ ਨਹੀਂ ਨਹੀਂ, ਇੱਥੋਂ ਇੱਥੋਂ ਹੀ ਇਹਨਾਂ ਨੇ ਕਿਹਾ ਸੀ ਵੀ ਸਾਡੀ ਜਗ੍ਹਾ, ਕਮਰਾ ਸਾਡਾ, ਰਸੋਈ ਸਾਡੀ ਹੈ, ਸਾਰੀ ਜਗ੍ਹਾ ਸਾਡੀ ਹੈ।
ਫਿਰ ਵੀ ਕੋਈ ਸਿਗਨਲ ਦਿੱਤਾ ਹੀ ਹੋਣਾ ਉਹਨਾਂ ਨੇ ਵੀ ਤੁਹਾਡਾ ਗੇਟ ਇਸ ਸਾਈਡ ਤੇ ਆਊਗਾ।
ਤੇ ਇੱਥੋਂ ਹੀ ਸਾਨੂੰ ਇਹਨਾਂ ਨੇ ਗਲੀ ਦਿੱਤੀ।
ਹੂੰ
ਗਲੀ ਅੱਗੇ ਇੱਧਰ ਵੀ ਜਾਂਦੀ ਸੀ ਕੋਈ ਉਨਾਸੀ ਫੁੱਟ ਅੱਗੇ, ਉਨਾਸੀ ਫੁੱਟ ਜਗ੍ਹਾ ਵੇਚੀ ਸੀ, ਇਹ ਮਤਲਬ ਗਲੀ ਜੇ ਲੱਗਦੀ ਹੈ ਪਿੱਛੇ ਮਤਲਬ ਇਹਨੇ ਵੇਚੀ ਸੀ ਮੰਗਲ ਸਿੰਘ ਨੂੰ ਜਗ੍ਹਾ।
ਇਹ ਗਲੀ ਕਿੱਧਰ ਜਾਂਦੀ ਸੀ? ਅੱਛਾ, ਕਿਸੇ ਹੋਰ ਨੂੰ।
ਹਾਂ, ਅੱਠ ਮਰਲੇ ਜਗ੍ਹਾ ਵੇਚੀ ਸੀਗੀ। ਉਹ ਉਹ ਹੁਣ ਮਤਲਬ ਜਗ੍ਹਾ ਉਹਨੂੰ ਵਾਪਸ ਇਹਨਾਂ ਨੇ ਕਰਕੇ ਪੈਸੇ ਇਹਨਾਂ ਮੋੜ ਦਿੱਤੇ ਸੀ ਤੇ ਗਲੀ ਇਹਨਾਂ ਨੇ ਛੱਡੀ ਹੋਈ ਸੀ।
ਉਹ ਕਿੱਥੇ ਆ ਹੁਣ? ਅੱਛਾ, ਗਲੀ ਪਹਿਲਾਂ ਛੱਡੀ ਸੀ ਤੇ ਤੁਸੀਂ ਜਗ੍ਹਾ ਉਹਦੇ ਤੋਂ ਪਹਿਲਾਂ ਖਰੀਦੀ ਹੋਈ ਸੀ?
ਹਾਂਜੀ ਹਾਂਜੀ, ਗਲੀ ਛੱਡੀ। ਹਾਂਜੀ ਹਾਂਜੀ, ਅਸੀਂ ਪਹਿਲਾਂ ਖਰੀਦ ਗਲੀ ਪਹਿਲਾਂ ਹੀ ਛੱਡੀ ਹੋਈ ਸੀ, ਤਾਂ ਹੀ ਜ- ਜਗ੍ਹਾ ਅਸੀਂ ਖਰੀਦ ਕੀਤੀ ਹੈ।
ਪਹਿਲਾਂ ਦੀ ਖਰੀਦੀ ਹੋਈ ਸੀ। ਪਿਛਲੇ ਦਿਨ ਇਹਨਾਂ ਨੇ ਇੱਕ ਦੀਵਾਰ ਵੀ ਕਰ ਦਿੱਤੀ ਸੀ, ਉਹ ਤੁਹਾਡਾ ਕਿਸੇ ਪੰਚਾਇਤ ਨੇ ਬਾਅਦ ਚ ਰਾਜੀਨਾਮਾ ਕਰਾਇਆ ਜਾਂ ਕੀ ਹੋਇਆ ਸੀ?
ਹਾਂਜੀ ਹਾਂਜੀ। ਪੰਚਾਇਤ ਨੇ ਨਹੀਂ, ਦੁਆਰ ਪੰਚਾਇਤ ਪਹਿਲੇ ਇਕੱਠੀ ਹੋਈ ਸੀ, ਮੈਂਬਰ ਮੌਜੂਦਾ ਸਰਪੰਚ ਵੀ ਆਇਆ ਸੀ, ਸਾਬਕਾ ਵੀ ਆਇਆ ਸੀ।
ਉਹਨਾਂ ਨੇ ਜਦੋਂ ਰਾਜੀਨਾਮੇ ਦੀ ਗੱਲ ਕੀਤੀ, ਕਹਿੰਦੇ ਵੀਹ ਹਜ਼ਾਰ ਰੁਪਏ ਅਮਰ ਸਿੰਘ ਨੂੰ ਦੇ ਦਿਓ, ਇਹ ਗੇਟ ਦੂਸਰੇ ਪਾਸੇ ਕੱਢ ਲਏਗਾ।
ਹੂੰ।
ਪਰ ਉਸ ਦੇ ਬਾਵਜੂਦ ਇਹਨਾਂ ਨੇ ਸਾਡੇ ਖਿਲਾਫ ਥਾਣਾ ਵੈਰੋਕੇ ਦਰਖਾਸਤ ਦੇ ਦਿੱਤੀ ਸੀ ਵੀ ਸਾਨੂੰ ਮਤਲਬ ਕਿ ਨਜਾਇਜ਼ ਖਰਾਬ ਕਰਦਾ ਹੈ, ਵੀ ਸਾਡੇ ਘਰ ਵਾਲੇ ਗੇਟ ਕੱਢਿਆ ਹੋਇਆ ਹੈ।
ਹੂੰ। ਹੂੰ। ਹੂੰ।
ਤੇ ਮੈਂ ਕਿਹਾ ਵੀ ਜਦ ਜਗ੍ਹਾ ਹੀ ਇਹਨਾਂ ਨੇ ਵੇਚੀ, ਫਿਰ ਥਾਣੇ ਦੇ ਵਿੱਚ ਸਾਡਾ ਫੈਸਲਾ ਇਹ ਹੋਇਆ ਸੀਗਾ ਵੀ ਅਮਰ ਸਿੰਘ ਇੱਟਾਂ ਦੇਵੇਗਾ ਤੇ ਗੇਟ ਸੁਖਦੇਵ ਸਿੰਘ ਲਵਾ ਕੇ ਦੇਵੇਗਾ।
ਹੂੰ।
ਉਸ ਫੈਸਲੇ ਨੂੰ ਵੀ ਇਹਨਾਂ ਨੇ ਤੋੜ ਦਿੱਤਾ।
ਠੀਕ ਹੈ। ਉਹ ਕਹਿੰਦੇ ਅਸੀਂ ਤਿਆਰ ਹਾਂ ਖਰਚਾ ਦੇਣ ਨੂੰ ਅੱਜ ਵੀ।
ਨਹੀਂ ਨਹੀਂ, ਉਹ ਅੱਜ ਹੁਣ ਲੜਾਈ ਲੜਨ ਤੋਂ ਬਾਅਦ ਤਾਂ ਖਰਚੇ ਦੀ ਕਿਹੜੀ ਗੱਲ ਹੈ, ਜਿਹੜਾ ਮਤਲਬ ਜਦੋਂ ਲੜਾਈ ਲੜ ਲਈ ਹੁਣ।
ਤੇ ਜੇਕਰ ਤੁਹਾਨੂੰ ਲਿਖਤੀ ਰੂਪ 'ਚ ਦੂਸਰੀ ਪਾਰਟੀ ਗਲੀ ਦੇ ਦਿੰਦੀ ਹੈ?
ਨਹੀਂ ਜੀ, ਹੁਣ ਸਾਡਾ ਸਟੇ ਹੋ ਗਿਆ ਹੈ। ਆਹ ਵੇਖ ਲਓ, ਸਾਡੇ ਘਰ ਦੇ ਸਾਹਮਣੇ ਗੰਦ ਵੇਖ ਲਓ ਕਿਵੇਂ ਇਹਨਾਂ ਨੇ ਸਿੱਟਿਆ ਹੋਇਆ ਹੈ, ਕਿੰਨਾ ਬੁਰਾ ਹਾਲ ਕੀਤਾ, ਢੇਰੀ ਗੰਦ ਦੀ ਲਾਈ ਹੋਈ ਹੈ, ਬਹੁਤ ਬੁਰਾ।
ਹੂੰ।
ਇੱਕ ਟਰਾਲੀ ਸਾਡੇ ਘਰ ਦੇ ਅੱਗੇ, ਸਾਨੂੰ ਅੰਦਰ ਜਿਵੇਂ ਕੈਦੀ ਨੂੰ ਬੰਦ ਕਰੀਦਾ ਉਸ ਤਰ੍ਹਾਂ ਸਾਨੂੰ ਬੰਦ ਕੀਤਾ ਹੋਇਆ ਹੈ।
ਇਹ ਕੋਰਟ ਵੱਲੋਂ ਸਟੇ ਹੋ ਚੁੱਕਿਆ ਜੀ?
ਇਹ ਹਾਂਜੀ ਹਾਂਜੀ, ਕੋਰਟ ਵੱਲੋਂ ਸਟੇ ਹੋ ਚੁੱਕਾ ਹੈ। ਅਸੀਂ ਇਸ ਤੋਂ ਬਾਅਦ ਇਹਦੀ ਜਿਹੜੀ ਹੈ, ਹਾਂਜੀ, ਨੋਟਿਸ ਇਹਨਾਂ ਨੂੰ ਮਿਲ ਚੁੱਕਿਆ ਹੈ ਤੇ ਥਾਣਾ ਵੈਰੋਕੇ ਦੇ ਵਿੱਚ ਵੀ ਨੋਟਿਸ ਦੀ ਕਾਪੀ ਮੈਂ ਸਟੇ ਦੀ ਦਿੱਤੀ ਹੋਈ ਹੈ, ਪਰ ਥਾਣੇ ਵਾਲਿਆਂ ਨੇ ਵੀ ਟਰਾਲੀ ਅਜੇ ਤੱਕ ਪਾਸੇ ਨਹੀਂ ਕਰਵਾਈ।
ਤੇ ਨੋਟਿਸ ਜਿਹੜਾ ਇਹਨਾਂ ਨੂੰ ਤੁਸੀਂ? ਓਕੇ। ਹੂੰ।
ਤੇ ਮੈਂ ਤਾਂ ਇਹ ਹੀ ਸਰਕਾਰ ਤੋਂ ਮੰਗ ਕਰਦਾ, ਟਰਾਲੀ ਵਾਪ ਪਾਸੇ ਕਰਾਈ ਜਾਵੇ, ਮੇਰੇ ਗੇਟ ਦਾ ਰਸਤਾ ਮੈਨੂੰ ਚਲਵਾਇਆ ਜਾਵੇ, ਮੈਨੂੰ ਅੰਦਰ ਮਤਲਬ ਕਿ ਟੱਕੇ ਹੋਏ ਨੂੰ ਬਾਹਰ ਮਤਲਬ ਆਪਦੇ ਕੰਮ ਤੇ ਜਾਣ ਲਈ ਮੈਨੂੰ ਰਸਤਾ ਦਿੱਤਾ ਜਾਵੇ।
ਹਾਂਜੀ ਅੰਕਲ ਜੀ, ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਇੱਥੋਂ ਦੇ।
ਕੀ ਨਾਮ ਤੁਹਾਡਾ ਜੀ?
ਦਲੀਪ ਸਿੰਘ।
ਹਾਂਜੀ, ਦਲੀਪ ਸਿੰਘ।
ਦਲੀਪ ਸਿੰਘ।
ਕੀ ਮਸਲਾ ਕੀ ਹੈ? ਤੁਸੀਂ ਇਸ ਚੀਜ਼ ਦੇ ਗਵਾਹ ਬਣ ਰਹੇ ਹੋ, ਸਾਰੀ ਕਹਾਣੀ ਦਾ, ਸਟੋਰੀ ਦਾ ਪਤਾ ਤੁਹਾਨੂੰ?
ਮਸਲਾ ਜੀ ਇਹਨਾਂ ਜੀ ਥਾਂ ਲਈ ਹੈ ਤੇ ਇਹਨਾਂ ਗੇਟ ਆਪ ਰਖਾਇਆ ਹੈ, ਆਪ ਹੀ ਨਾਲ ਹੀ ਦਿਹਾੜੀ ਲੱਗਿਆ ਰਿਹਾ।
ਕਿੰਨੇ ਰਖਾਇਆ ਆਪ?
ਸੁਖਦੇਵ ਸਿੰਘ ਆਪ ਦਿਹਾੜੀ ਲੱਗਿਆ ਰਿਹਾ।
ਅੱਛਾ, ਗੇਟ ਬਣਾਉਣ ਚ ਨਾਲ ਲੱਗਿਆ ਰਹੇ ਜੀ?
ਨਾਲ ਲੱਗਿਆ ਰਿਹਾ।
ਪਰ ਉਹ ਤਾਂ ਝੋਨਾ ਲਾਉਣ ਗਏ ਹੋਏ ਸੀ, ਉਹ ਕਹਿੰਦੇ ਉਦੋਂ।
ਉਹ ਤਾਂ ਜੀ ਹੁਣ ਜੋ ਕੁਛ ਮਰਜ਼ੀ ਕਹੀ ਜਾਣ, ਦਿਹਾੜੀ ਨਾਲ ਲੱਗਿਆ ਰਿਹਾ, ਕੋਠੀ ਬਣਾਉਂਦੇ ਰਹਿਣ, ਆਪ ਦਿਹਾੜੀ ਲੱਗਿਆ ਰਿਹਾ।
ਹੂੰ। ਜਦੋਂ ਇਹਨਾਂ ਨੇ ਰਿਹਾਇਸ਼ ਕੀਤੀ ਹੈ, ਉਦੋਂ ਗੇਟ ਲਾ ਕੇ ਕੀਤੀ ਜਾਂ ਬਾਅਦ ਚ ਕੀਤੀ ਹੈ?
ਲਾ ਲਾ ਕੇ ਕੀਤੀ।
ਗੇਟ ਲਾ ਕੇ ਕੀਤੀ ਹੈ।
ਰਹਿਸ਼ ਲਾ ਕੇ ਕੀਤੀ ਹੈ, ਇਹਨਾਂ ਗੇਟ ਪਹਿਲਾਂ ਲੱਗ ਚੁੱਕਿਆ ਸੀ।
ਤੁਸੀਂ ਉਸ ਟਾਈਮ ਹੈਗੇ ਸੀ ਇੱਥੇ ਹੀ ਸੀ?
ਹਾਂਜੀ, ਮੈਂ ਇੱਥੇ।
ਤੇ ਇਹਨਾਂ ਦਾ ਹੋਰ ਕਿਸੇ ਗੱਲ ਦਾ ਤਾਂ ਨਹੀਂ ਰੌਲਾ ਹੈ? ਮਸ ਤੁਹਾਨੂੰ ਪਤਾ ਹੋਵੇ, ਕੋਈ ਰੰਜਿਸ਼ ਹੋਰ ਹੋਵੇ ਤਾਂ ਗੇਟ ਦਾ ਬਹਾਨਾ ਬਣਾਇਆ ਹੋਇਆ ਜੀ।
ਨਾ, ਕੋਈ ਰੰਜਿਸ਼ ਨਹੀਂ, ਹੋਰ ਕੋਈ ਰੰਜਿਸ਼ ਨਹੀਂ, ਇਹ ਤਾਂ ਸਿਰਫ ਇੱਕ ਗੇਟ ਕਰਕੇ ਇਹਨਾਂ ਦਾ ਰੌਲਾ ਜਿਹਾ ਬਣਿਆ।
ਹੂੰ। ਠੀਕ ਹੈ ਜੀ। ਹਾਂਜੀ ਵੀਰੇ, ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਕਿੱਥੇ ਘਰ ਨੇੜੇ ਆ ਆਪਣਾ ਕਿਤੇ?
ਆ ਲੱਗ ਹੀ।
ਤੇ ਕੀ ਮਸਲਾ ਕੀ ਹੈ? ਤੁਹਾਨੂੰ ਪਤਾ ਹੋਣਾ ਸਾਰੀ ਸਟੋਰੀ।
ਮਸਲਾ ਤਾਂ ਕੋਈ ਨਹੀਂ ਹੈਗਾ, ਪਹਿਲਾ ਰਾਹ ਸੀਗਾ।
ਅੱਛਾ ਜੀ।
ਜਦੋਂ ਇਹਨਾਂ ਮਕਾਨ ਮਕਾਨ ਬਣਾਏ ਨੇ, ਇਹ ਗ- ਗੇਟ ਵੀ ਇਹਨਾਂ ਆਪ ਰਖਾਇਆ ਹੈ।
ਅੱਛਾ ਜੀ। ਅੱਛਾ।
ਮੁੰਡਾ ਆਪ ਹੀ ਲੱਗਿਆ ਰਿਹਾ ਕੰਮ ਤੇ।
ਹੂੰ। ਅੱਛਾ।
ਤੇ ਆ ਹੁਣ ਹੀ ਰੌਲਾ ਪਿਆ ਹੈ।
ਮੁੰਡਾ ਕੰਮ ਤੇ ਕਿਵੇਂ ਲੱਗਿਆ ਰਿਹਾ ਮਤਲਬ?
ਦਿਹਾੜੀ ਲੱਗਾ ਰਿਹਾ।
ਇਹ ਗੇਟ ਬਣਾਉਣ ਦੇ ਵਿੱਚ ਨਾਲ ਲੱਗਿਆ ਰਿਹਾ?
ਹਾਂ।
ਅੱਛਾ, ਜਦੋਂ ਪਿੱਲਰ ਖੜੇ ਕੀਤੇ ਆ।
ਹਾਂ, ਦਿਹਾੜੀ ਲੱਗਾ ਰਿਹਾ।
ਅੱਛਾ।
ਇਹ ਤਾਂ ਹੁਣ ਹੀ ਰੌਲਾ ਪਿਆ ਵੀ ਇਹ ਥਾਂ ਸਾਡੀ।
ਹੂੰ। ਕਿੰਨੇ ਕਿੰਨੇ ਸਾਲਾਂ ਬਾਅਦ ਪਿਆ ਜੀ?
ਇਹ ਤਿੰਨ ਚੌਂ ਸਾਲਾਂ ਬਾਅਦ ਪਿਆ ਗਿਆ।
ਇਹ ਜੀ ਜਗ੍ਹਾ ਦਿੱਤੀ, ਗੇਟ ਤਾਂ ਦੇਣਾ ਹੀ ਪਏਗਾ ਨਾ ਕਿਸੇ ਸਾਈਡ ਤੇ।
ਹਾਂ, ਪਹਿਲਾਂ ਇੱਧਰ ਰਾਹ ਕੋਈ ਨਹੀਂ ਹੈਗਾ ਸੀ।
ਅੱਛਾ ਜੀ।
ਇਹ ਤਾਂ ਬਾਅਦ ਚ ਛੱਡਿਆ ਨੇ ਉਹਨਾਂ ਜ਼ਮੀਨ ਵਾਲਿਆਂ।
ਇਹ ਇਹ ਬੰਦਾ ਜਿਹੜਾ ਜ਼ਮੀਨ ਵਾਲਾ ਕਹਿੰਦੇ ਨੇ ਉਹ ਲਿਖ ਕੇ ਦੇਣ ਨੂੰ ਤਿਆਰ ਹੈ, ਦੇ ਦੇਗਾ ਲਿਖ ਕੇ ਇਹਨਾਂ ਨੂੰ?
ਉਹ ਲੈ ਕੇ ਲਿਖਤੀ ਰੂਪ ਦੇ ਦੇਵੇ ਤਾਂ ਹੀ ਨਾ।
ਨਹੀਂ ਦਿੰਦਾ ਜੀ।
ਨਹੀਂ ਦਿੰਦਾ ਉਹ। ਅੱਜ ਕੀ ਕਿਵੇਂ, ਪਰਸੋਂ ਕਿਵੇਂ।
ਇਹ ਇਹਨਾਂ ਦਾ ਕਿਵੇਂ ਨਿਪਟਾਰਾ ਹੋ ਸਕਦਾ ਫਿਰ?
ਇਹ ਤਾਂ ਸਾਹਿਬ ਕੀ ਪਤਾ ਹੁਣ ਕਿਵੇਂ ਹੁੰਦਾ ਹੈ। ਪੁਲਿਸ ਵੀ ਆ ਚੁੱਕੀ, ਸਰਪੰਚ ਵੀ ਆ ਚੁੱਕੇ ਨੇ।
ਪਰ ਲੜਾਈ ਝਗੜਾ ਹੋਣ ਦਾ ਡਰ ਬਣਿਆ ਹੋਇਆ ਹੈ ਨਾ।
ਲੜਾਈ ਤਾਂ ਫਿਰ ਹੈਗੀ, ਤੇ ਦ- ਇਹ ਸਮਝ ਜਾਵਣ ਤਾਂ ਠੀਕ ਹੈ, ਨਹੀਂ ਤਾਂ ਰੌਲਾ ਐਵੇਂ ਚੱਲੇਗਾ।
ਠੀਕ ਹੈ ਜੀ, ਧੰਨਵਾਦ। ਅਮਰ ਸਿੰਘ ਜੀ, ਜਿਹੜਾ ਕੋਰਟ ਵਿੱਚ ਕੇਸ ਹੈ ਤੁਹਾਡੇ ਵੱਲੋਂ ਦਾਇਰ ਕੀਤਾ ਹੈ?
ਹਾਂਜੀ ਹਾਂਜੀ, ਮੇਰੇ ਵੱਲੋਂ ਦਾਇਰ ਕੀਤਾ।
ਸਟੇ ਹੋ ਚੁੱਕਿਆ ਫਾਈਨਲ?
ਹਾਂਜੀ, ਸਟੇ ਫਾਈਨਲ ਹੋ ਚੁੱਕਿਆ ਹੈ।
ਤੇ ਉਸ ਤੋਂ ਬਾਅਦ ਜਿਹੜੀ ਹੁਣ ਹੈ, ਤੁਸੀਂ ਕੋਰਟ ਤੇ ਭਰੋਸਾ ਕਰਕੇ ਚੱਲੋਗੇ ਜਾਂ ਕੋਈ ਹੋਰ ਮਨਮਰਜ਼ੀ ਕਰੋਗੇ?
ਨਾ ਜੀ, ਅਸੀਂ ਕੋਰਟ ਦੇ ਸਹਿਮਤੀ ਨਾਲ ਹੀ ਚੱਲਾਂਗੇ। ਜਿਵੇਂ ਸਾਨੂੰ ਕੋਰਟ, ਜੇ ਸਾਨੂੰ ਕੋਰਟ ਰਸਤਾ ਮਤਲਬ ਕਿ ਪਾਸੇ ਟਰਾਲੀ ਕਰਾਵੇਗੀ ਗਾ, ਸਾਡੇ ਘਰ ਤੋਂ ਗੰਦ ਪਾਸੇ ਹਟਵਾ ਦੇਵੇਗੀ, ਤੇ ਸਾਨੂੰ ਮਤਲਬ ਪੂਰਾ ਵਿਸ਼ਵਾਸ ਹੈ ਵੀ ਕੋਰਟ ਸਾਡਾ ਫੈਸਲਾ ਜ਼ਰੂਰ ਕਰਾਏਗਾ।
ਹੂੰ ਹੂੰ ਤੇ ਪੁਲਿਸ ਨੇ ਵੀ ਇਸ ਮਸਲੇ ਵਿੱਚ ਵੈਸੇ ਦਖਲ ਤਾਂ ਦਿੱਤਾ ਸੀ, ਤੁਸੀਂ ਕਾਰਵਾਈ ਕਰਾਉਣ ਲਈ ਦਿੱਤੀ ਸੀ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਸਰ, ਇੱਕ ਦੋ ਵਾਰਾਂ ਪੁਲਿਸ ਆਈ ਹੈ, ਪਰ ਉਹਨਾਂ ਦੀ ਵੀ ਇਹ ਪਰਵਾਹ ਨਹੀਂ ਇਹਨਾਂ ਨੇ ਕੀਤੀ।
ਅੱਛਾ ਜੀ।
ਪੁਲਿਸ ਹਾਂਜੀ ਹਾਂਜੀ, ਪੂਰਾ ਪੁਲਿਸ ਸਹਿਯੋਗ ਕਰ ਰਹੀ ਹੈ।
ਪੁਲਿਸ ਸਹਿਯੋਗ ਕਰ ਰਹੀ ਤੁਹਾਡਾ ਪੂਰਾ? ਹੋਰ ਕੀ ਮੰਗ ਕੀ ਹੈ ਤੁਹਾਡੀ?
ਬਸ ਆਹੀ, ਸਾਡਾ ਤਾਂ ਕੋਈ ਇਹਨਾਂ ਨਾਲ ਕੋਈ ਨਿੱਜੀ ਦੁਸ਼ਮਣੀ ਹੈ ਨਹੀਂ। ਸਾਡਾ ਤਾਂ ਇਹ ਜਗ੍ਹਾ ਇਹਨਾਂ ਕੋਲ ਖਰੀਦ ਕੀਤੀ, ਇਹਨਾਂ ਨੇ ਨਿੱਜੀ ਦੁਸ਼ਮਣੀ ਬਣਾ ਲਈ ਗੇਟ ਦੇ ਰੌਲੇ ਕਰਕੇ ਹੀ ਬਸ।
ਹੂੰ ਅੱਛਾ, ਇਸ ਰੌਲੇ ਤੋਂ ਪਹਿਲਾਂ ਤੁਹਾਡਾ ਆਪਸ ਵਿੱਚ ਆਉਣੀ ਜਾਣੀ ਵਧੀਆ ਹੈਗੀ ਸੀ?
ਹਾਂ, ਪੂਰੀ, ਮਤਲਬ ਕਿ ਦੋ ਤਿੰਨ ਸਾਲ ਸਾਡਾ ਐਂ ਇੱਕ ਦੂਜੇ ਨਾਲ ਪਿਆਰ ਬਣਿਆ ਰਿਹਾ। ਇਹਨਾਂ ਨੇ ਬਸ ਕਿਸੇ ਦੇ ਮਤਲਬ ਮਗਰ ਲੱਗ ਕੇ, ਕਿਸੇ ਦੀ ਸ਼ਹਿ ਤੇ ਸਾਨੂੰ ਐਵੇਂ ਹਰਾਸਮੈਂਟ ਕਰਨਾ ਸ਼ੁਰੂ ਕਰਤਾ।
ਹੂੰ।
ਪਰਚਾ ਇਹਨਾਂ ਨੇ ਸਾਡੇ ਤੇ ਕਰਾਤਾ। ਇਹਨਾਂ ਸਮਝਿਆ ਵੀ, ਇਹਨਾਂ ਕਿਹਾ ਵੀ ਅਮਰ ਕੋਲੋਂ ਪੈਸੇ ਰਾਜੀਨਾਮੇ ਤੇ ਲਵਾਂਗੇ, ਇਸ ਕਰਕੇ ਸਾਡੇ ਤੇ ਝੂਠਾ ਪਰਚਾ ਵੀ ਕਰਾਇਆ।
ਹੂੰ ਇਹ ਤੁਹਾਨੂੰ ਸਿਰਫ ਪੈਸੇ ਲੈਣ ਦਾ ਮਕਸਦ ਲੱਗ ਰਿਹਾ ਜਾਂ ਹੋਰ ਵੀ ਕੋਈ ਲੱਗ ਰਹੀ ਰੰਜਿਸ਼ ਹੈਗੀ ਇਹਨਾਂ ਦੀ ਕੋਈ?
ਹਾਂ, ਨਹੀਂ ਜੀ, ਬਸ ਪੈਸੇ ਲੈਣ ਦਾ ਹੀ ਇਹਨਾਂ ਦਾ ਮਕਸਦ, ਰੰਜਿਸ਼ ਹੋਰ ਕੋਈ ਨਹੀਂ।
ਠੀਕ ਹੈ ਜੀ, ਧੰਨਵਾਦ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv ਜਲਾਲਾਬਾਦ। ਧੰਨਵਾਦ ਜੀ।